ਅਸੀਂ ਪਹੁੰਚੇ ਹੋਏ ਜੀ ਸੰਗਤਾਂ ਦੇ ਨਾਲ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਪਾਕਿਸਤਾਨ, ਹਸਨ ਅਬਦਾਲ ਸ਼ਹਿਰ ਲੱਗਦਾ ਇਹਨੂੰ ਗੁਰਦੁਆਰਾ ਪੰਜਾ ਸਾਹਿਬ ਨੂੰ। ਤੇ ਉੱਪਰਲੇ ਪਾਸੇ ਆ ਜਿਵੇਂ ਆਪਣੇ ਜੰਮੂ ਕਸ਼ਮੀਰ, ਤੇ ਉਧਰਲੇ ਪਾਸੇ ਜੇ ਪੈ ਜਾਂਦਾ ਬਹੁਤ ਨਾਰਥ ਦੇ ਵਿੱਚ। ਤੇ ਇੱਥੇ ਬਾਬਾ ਜੀ ਨੇ ਪੰਜੇ ਨਾਲ ਜਿਹੜਾ ਪੱਥਰ ਰੋਕਿਆ ਸੀ, ਵਲੀ ਕੰਧਾਰੀ ਜੀ ਨੂੰ ਇੱਥੇ ਮਿਲੇ ਸੀਗੇ। ਕਿਹੋ ਜਿਹਾ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਪੰਜਾ ਸਾਹਿਬ, ਕਿਹੋ ਜਿਹਾ ਰਹਿਣ ਸਹਿਣ ਦਾ ਪ੍ਰਬੰਧ ਹੈ, ਤੇ ਸਾਰਾ ਅਸੀਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਪੰਜਾ ਸਾਹਿਬ 'ਚ ਜਿਹੜੇ ਰਹਿਣ ਸਹਿਣ ਦੇ ਪ੍ਰਬੰਧ ਨੇ ਉਹ ਕੁਛ ਇਹੋ ਜਿਹੇ ਨੇ, ਤੇ ਕਾਫੀ ਸਾਰੀ ਸੰਗਤ ਜਿਹੜੀ ਆ ਬਰਾਂਡਿਆਂ ਦੇ ਵਿੱਚ ਬਾਹਰ ਤੇ ਇੱਥੇ ਹੀ ਮਤਲਬ ਆਪਣਾ ਰਹਿਣ ਬਸੇਰਾ ਕਰਦੀ ਹੈ। ਤੇ ਜਿਹੜੇ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ ਇਹ ਵੀ ਕਮਰੇ ਬਣੇ ਹੋਏ ਆ। ਗੁਰਦੁਆਰਾ ਸਾਹਿਬ ਦਾ ਜਿਹੜਾ ਚੌਗਿਰਦਾ ਹੈਗਾ ਪਰਿਕਰਮਾ ਦਾ, ਇਹਦੇ ਆਲੇ ਦੁਆਲੇ ਸਾਰੇ ਕਮਰੇ ਨੇ, ਤੇ ਇੱਥੇ ਵੀ ਕੁਛ ਸੰਗਤ ਦਾ ਜਿਹੜਾ ਰਹਿਣ ਸਹਿਣ ਦਾ ਪ੍ਰਬੰਧ ਹੋ ਜਾਂਦਾ ਹੈਗਾ। ਤੇ ਇੱਥੇ ਆ ਕੇ ਸੰਗਤ ਥੋੜ੍ਹੀ ਰਿਲੈਕਸ ਰਹਿੰਦੀ ਹੈਗੀ। ਤੇ ਜਿਵੇਂ ਨਨਕਾਣਾ ਸਾਹਿਬ 'ਚ ਜ਼ਿਆਦਾ ਮਤਲਬ ਲੋਕਲ ਗੁਰਦੁਆਰੇ ਦੇਖਣ ਦਾ ਜਾਂ ਹੋਰ ਇੱਧਰ ਤੋਰਾ ਫੇਰਾ ਵੱਧ ਹੁੰਦਾ, ਇੱਥੇ ਆ ਕੇ ਇੰਨਾ ਕੁਛ ਦੇਖਣ ਨੂੰ ਹੁੰਦਾ ਨਹੀਂ ਹੈਗਾ, ਕਿਉਂਕਿ ਸਾਰੀ ਸੰਗਤ ਇੱਕ ਥਾਂ ਬਸ ਪੰਜਾ ਸਾਹਿਬ ਆ ਕੇ ਇਕੱਲਾ ਵਲੀ ਕੰਧਾਰੀ ਜਾਣਾ ਹੁੰਦਾ, ਤੇ ਦੋ ਦਿਨ ਇਹਨਾਂ ਕੋਲੇ ਇੱਥੇ ਹੁੰਦੇ ਨੇ। ਤੇ ਇਕੱਠ ਐਤਕੀ ਪੰਜਾ ਸਾਹਿਬ ਕਾਫੀ ਜ਼ਿਆਦਾ ਸਾਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗਿਆ, ਕਿਉਂਕਿ ਲੋਕਲ ਸੰਗਤ ਬਹੁਤ ਆਈ ਹੋਈ ਸੀ। ਜਿੰਨੀਆਂ ਤੁਸੀਂ ਸਾਰੇ ਬਾਹਰ ਸੰਗਤ ਪਈ ਦੇਖਦੇ ਹੋ ਨਾ, ਇਹ ਸਾਰੀ ਜੀ ਲੋਕਲ ਹੈਗੀ, ਪਿਸ਼ਾਵਰ ਤੋਂ ਆ ਕੁਛ ਸਿੱਖ, ਕਿਉਂਕਿ ਪਿਸ਼ਾਵਰ ਇੱਥੋਂ ਨੇੜੇ ਪੈ ਜਾਂਦਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜੇ ਨਨਕਾਣਾ ਸਾਹਿਬ ਸਿੰਧੀ ਬਹੁਤ ਆਉਂਦੇ ਨੇ, ਉਹ ਉਹ ਮਤਲਬ ਸਿੰਧ ਪੰਜਾਬ ਦੇ ਹੇਠਲੇ ਪਾਸੇ ਪੈਂਦਾ, ਇੱਥੇ ਪਿਸ਼ਾਵਰ ਤੋਂ ਸਾਰੇ ਆਉਂਦੇ ਨੇ।
ਕੱਲ ਇੰਨੇ ਨਹੀਂ ਸੀਗੇ।
ਆ ਜਿੰਨੇ ਆ ਟੈਂਟ ਲਾ ਕੇ ਇਹਨਾਂ ਨੂੰ ਬਾਹਰ ਦਿੱਤੇ ਹੋਏ ਨੇ, ਸਾਰੇ ਪਿਸ਼ਾਵਰੀ ਸਿੱਖ ਆ।
ਇਹ ਰਿਪਨ ਰਾਤ ਜ਼ਿਆਦਾ ਆਏ ਨੇ, ਕੱਲ ਨਹੀਂ ਸੀਗੇ ਇੰਨੇ।
ਤੇ ਹਾਂਜੀ, ਅੱਛਾ ਜੀ,
ਰਾਤ ਮੈਨੂੰ ਲੱਗਦਾ ਗਿਆਰਾਂ ਬਾਰਾਂ ਕੁ ਵਜੇ ਆਏ ਨੇ, ਰਾਤ ਬਹੁਤ ਇਕੱਠ ਹੋਇਆ ਇਹਨਾਂ ਦਾ, ਪਤਾ ਨਹੀਂ ਕਿਉਂ।
ਹਾਂਜੀ। ਤੇ ਆਹ ਕੱਪੜੇ ਇੱਥੇ ਕਰਦੇ ਆ, ਮਤਲਬ ਕੱਪੜੇ ਧੋ ਲੈਂਦੇ ਸੰਗਤ ਕੋਲ, ਕਿਉਂਕਿ ਰਿਲੈਕਸ ਹੁੰਦੀ ਹੈ, ਖੁੱਲ੍ਹਾ ਟਾਈਮ ਹੁੰਦਾ ਹੈ ਨਾ। ਤੇ ਤੁਹਾਨੂੰ ਪਰਿਕਰਮਾ 'ਚ ਹੋਰ ਕੀ ਕੁਛ ਆਲਾ ਦੁਆਲਾ ਤੁਹਾਨੂੰ ਉਹ ਥੋੜ੍ਹਾ ਜਿਹਾ ਅਸੀਂ ਦਿਖਾ ਦਿੰਦੇ ਹਾਂ। ਆਜੋ ਜੀ, ਨਾਲ ਨਾਲ ਆਪਾਂ ਚੱਲਦੇ ਹਾਂ। ਹਾਂਜੀ, ਤੇ ਇੱਧਰਲੇ ਪਾਸੇ ਨਾ ਸਾਰਾ ਕੁਛ ਕਮਰੇ ਲੈਣ ਦਾ ਜਾਂ ਆਫਿਸ, ਜਾਂ ਜਿਵੇਂ ਸਾਹਮਣੇ ਤੁਸੀਂ ਦੇਖ ਰਹੇ ਹੋ ਹੈਲਥ ਸੈਂਟਰ, ਇਹ ਗੁਰਦੁਆਰਾ ਪੰਜਾ ਸਾਹਿਬ ਦਾ ਸਾਰਾ ਇਹ ਪਰਿਕਰਮਾ ਦੇ ਵਿੱਚ ਹੀ ਬਣਿਆ ਹੋਇਆ ਹੈਗਾ। ਤੇ ਇੱਥੇ ਇੱਕ ਚੀਜ਼ ਹੋਰ ਬੜੀ ਸਾਨੂੰ ਵਧੀਆ ਦੇਖਣ ਨੂੰ ਐਤਕੀ ਮਤਲਬ ਪਤਾ ਲੱਗੀ, ਜਿਹੜਾ ਆਹ ਜੀ ਪਾਣੀ ਆਉਂਦਾ ਹੈ ਸਾਨੂੰ, ਅਸੀਂ ਪਿਛਲੀ ਵਾਰੀ ਕਿਸੇ ਨਦੀ ਦਾ ਆਉਂਦਾ ਵੀ ਜਿਹੜਾ ਪੰਜਾ ਸਾਹਿਬ ਤੋਂ ਵਗਦਾ ਹੈਗਾ, ਇਹ ਇੱਥੇ।
ਇਹ ਨੈਚੁਰਲ ਹੈ, ਨੈਚੁਰਲ ਹੈ ਕਹਿੰਦੇ, ਜਿਵੇਂ ਆਪਾਂ ਉਹ ਨਹੀਂ ਕਹਿ ਸਕਦੇ ਵੀ ਚਸ਼ਮਾ ਫੁੱਟਦਾ, ਉਸੇ ਤਰ੍ਹਾਂ ਧਰਤੀ ਚੋਂ ਹੀ ਆ ਰਿਹਾ ਇਹ ਪਾਣੀ ਸਾਰਾ, ਨੈਚੁਰਲ ਸੋਰਸ ਆ।
ਹਾਂਜੀ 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 ਹੂੰ ਤੇ ਇੱਥੋਂ ਹੀ ਨਿਕਲਦਾ ਇਹ ਇਹ ਪਾਣੀ ਇੱਥੋਂ ਹੀ ਨਿਕਲਦਾ ਜੀ।
ਹਾਂ, ਇੱਥੋਂ ਨੇੜੋਂ ਹੀ ਨਿਕਲਦਾ।
ਚਸ਼ਮਾ ਚਸ਼ਮਾ ਫੁੱਟਿਆ ਹੋਇਆ ਹੈਗਾ ਇੱਥੋਂ ਨੇੜੇ।
ਬਾਬਾ ਜੀ ਨੂੰ ਪੁੱਛਿਆ ਸੀ ਕਿਸੇ ਨੇ।
ਹਾਂਜੀ, ਨਹੀਂ ਨਹੀਂ, ਮੈਨੂੰ ਵੀ ਪਿਛਲੇ ਸਾਲ ਤੱਕ ਐਂ ਸੀ ਵੀ ਸ਼ਹਿਰ ਚ ਆਉਂਦਾ ਹੈਗਾ, ਪਰ ਇਹ ਸ਼ਹਿਰ ਚੋਂ ਨਹੀਂ ਵੀ ਕੋਈ ਨਦੀ ਹੈ, ਨਦੀ ਤੋਂ ਪਾਣੀ ਆਉਂਦਾ ਵੀ ਐਂ ਜਾਂਦਾ।
ਹਨਾ, ਪਹਿਲਾਂ ਸਾਨੂੰ ਵੀ ਐ ਸੀ ਵੀ ਕੋਈ ਨਦੀ ਵਗਦੀ ਹੈ ਜਾਂ।
ਇਹ ਪੂਰੇ ਪੰਜਾ ਗੁਰਦੁਆਰਾ ਪੰਜਾ ਸਾਹਿਬ ਦਾ ਜਿਹੜਾ ਸਰੋਵਰ ਹੈ ਨਾ, ਉਹਦਾ ਜਿਹੜਾ ਪਾਣੀ ਇੱਥੋਂ ਦੀ ਮਤਲਬ ਨੈਚੁਰਲ ਆ। ਉਹ ਪਹਿਲਾ ਇਹੋ ਜਿਹਾ ਸਰੋਵਰ ਦੱਸਦੇ ਆ, ਮਤਲਬ ਜਿਹੜਾ ਨੈਚੁਰਲ ਸਰੋਵਰ ਹੈਗਾ।
ਤੇ ਸਾਹਮਣੇ ਵਾਲੇ ਪਾਸੇ ਦੇਖੋ,
ਅੱਗੇ ਹੋ ਜਾਓ, ਅੱਗੇ ਹੋ ਜਾਓ,
ਆ ਪੁਲਿਸ ਈ ਟੀ ਬੀ ਪੀ ਵਾਲੇ ਅਨਾਉਂਸਮੈਂਟ ਕਰਦੇ ਰਹਿੰਦੇ ਆ ਜੀ ਸੰਗਤ ਵਾਸਤੇ।
ਅੱਗੇ ਹੋ ਜਾਓ।
ਆਹ ਸਾਰਾ ਜਿੰਨਾ ਸਰੋਵਰ ਤੁਸੀਂ ਦੇਖ ਰਹੇ ਹੋ, ਸਾਰਾ ਨੈਚੁਰਲ ਹੈਗਾ ਜੀ ਇਹ। ਇਹਦੇ ਇਹਦੇ ਲਈ ਪਾਣੀ ਕਿਤੋਂ ਵੀ ਬਾਹਰੋਂ ਨਹੀਂ ਆਉਂਦੇ। ਕੀ ਹਾਲ ਹੈ ਜੀ? ਦੁਨੀਆ 'ਚ ਨਾ ਝਰਨੇ ਤਾਂ ਤੁਹਾਨੂੰ ਬਹੁਤ ਜਗ੍ਹਾ ਮਿਲ ਜਾਣਗੇ, ਤੇ ਪਰ ਜਿਹੜੇ ਚਸ਼ਮੇ ਆ ਉਹ ਬਹੁਤ ਘੱਟ ਜਗ੍ਹਾ ਤੇ ਹੁੰਦੇ ਆ। ਚਸ਼ਮੇ ਅਸੀਂ ਆਪ ਵੀ ਜਿੰਨਾ ਕੁ ਘੁੰਮੇ ਫਿਰੇ ਆ, ਬਹੁਤ ਥੋੜ੍ਹੇ ਦੇਖੇ ਆ, ਤੇ ਉਹਨਾਂ 'ਚੋਂ ਮਤਲਬ ਪੰਜਾ ਸਾਹਿਬ ਵੀ ਇੱਕ ਹੈ। ਤੇ ਇਸ ਤੋਂ ਇਲਾਵਾ ਜਿਹੜੇ ਝਰਨੇ ਹੁੰਦੇ ਆ, ਉਹ ਵੀ ਵੈਸੇ ਤਾਂ ਨੈਚੁਰਲ ਸੋਰਸ ਹੀ ਹੁੰਦਾ, ਉਹ ਨਦੀ ਦਾ ਜਾਂ ਪਹਾੜਾਂ ਤੋਂ ਇਕੱਠਾ ਹੋ ਕੇ ਪਾਣੀ ਆਉਂਦਾ ਹੈ ਨਾ ਸਾਰਾ, ਉਹ ਜਾਂਦਾ ਹੁੰਦਾ ਹੈਗਾ। ਹੁਣ ਅਸੀਂ ਚੱਲੇ ਹਾਂ ਜੀ ਦਰਬਾਰ ਹਾਲ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰਲੇ ਪਾਸੇ ਦਰਸ਼ਨ ਕਰਕੇ ਆਉਂਦੇ ਹਾਂ। ਤੇ ਬਹੁਤ ਸੋਹਣਾ ਬਣਿਆ ਹੋਇਆ ਅੰਦਰ ਕੰਮ ਦਰਬਾਰ ਸਾਹਿਬ ਦੇ ਅੰਦਰ, ਇਹਦੇ ਹਾਲ ਦੇ ਬਹੁਤ ਸੋਹਣਾ ਹੋਇਆ ਹੋਇਆ ਹੈਗਾ।
ਕਹੋ। ਫਰੀਦਾ।
ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਨਿਕਲਦੀ ਸਰੋਵਰ ਦੇ ਨਾਲ ਹੀ ਪੰਜਾ ਆ ਜਾਂਦਾ, ਜਿੱਥੇ ਬਾਬਾ ਜੀ ਨੇ ਲਾਇਆ ਸੀਗਾ। ਉਹ ਤੁਹਾਨੂੰ ਬਾਹਰਲੇ ਪਾਸੇ ਬਾਅਦ ਚੋਂ ਦਰਸ਼ਨ ਕਰਾਉਂਦੇ ਆ। ਸਾਰਾ ਸਰੋਵਰ ਹੈਗਾ ਜਿੰਨਾ ਹੇਠਾਂ ਤੁਸੀਂ ਦੇਖ ਰਹੇ ਹੋ। ਸਾਹਮਣੇ ਵਾਲੇ ਪਾਸੇ ਕੁਝ ਸੰਗਤਾਂ ਸਾਰੀਆਂ, ਸਰੋਵਰ ਦੇ ਨਾਲ ਨਾਲ ਹੀ ਪਰਿਕਰਮਾ ਸਾਰੀ
ਜੀ,
ਹਾਂਜੀ
ਬਣੀ ਹੋਈ ਹੈਗੀ।
ਮਿਲਣਾ ਜ਼ਰੂਰ ਹੈ ਫਿਰ ਪਿਸ਼ਾਵਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਜ਼ਰੂਰ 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 ਜੀ, ਜ਼ਰੂਰ।
ਇਹ ਦਰਬਾਰ ਹਾਲ ਹੈ ਜੀ।
ਜੀ ਜੀ ਜੀ, ਚਾਬੀ ਦੇ ਰੱਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਹ ਜੀ ਪ੍ਰਤਾਪ ਸਿੰਘ ਨੇ ਤੇ ਇਹ ਨੇ ਜੀ ਪਿਸ਼ਾਵਰ ਰਹਿੰਦੇ ਆ ਤੇ ਇੱਧਰ ਦੇ ਪਾਕਿਸਤਾਨੀ ਸਿੱਖ ਆ, ਤੇ ਇਹਨਾਂ ਕੋਲ ਅਸੀਂ ਪਿਸ਼ਾਵਰ ਜਾਵਾਂਗੇ। ਪਿਸ਼ਾਵਰ ਆਪਾਂ ਨੂੰ ਇਹ ਘੁਮਾਉਣਗੇ ਹੁਣ ਆਉਣ ਵਾਲੇ ਦਿਨਾਂ, ਜਦੋਂ ਆਪਣਾ ਜਥੇ ਵਾਲੇ ਵਲੌਗ ਖਤਮ ਹੋ ਗਏ ਨਾ, ਤੇ ਉਦੋਂ ਬਾਅਦ ਚ ਜਿਹੜੇ ਵੈਸੇ ਵਲੌਗ ਸ਼ੁਰੂ ਹੋਣਗੇ ਹਿਸਟੋਰੀਕਲ ਸਾਰੇ, ਉਹਦੇ ਚ ਕੀ ਕੀ ਦੇਖਣ ਵਾਲਾ ਪਿਸ਼ਾਵਰ ਦੇ ਵਿੱਚ?
ਭਾਈ ਜੋਗਾ ਸਿੰਘ ਦਾ ਗੁਰਦੁਆਰਾ ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਹਰੀ ਸਿੰਘ ਨਲਵਾ ਦਾ ਕਿਲਾ ਦਿਖਾਈਏ, ਜਮਰੌਦ ਦਾ ਕਿਲਾ ਤੇ ਭਾਈ ਬੀਬਾ ਸਿੰਘ ਗੁਰਦੁਆਰਾ।
ਹਾਂਜੀ, ਜਮਰਾਓ ਦਾ ਕਿਲਾ, ਉਹਦਾ ਮੇਰੇ ਖਿਆਲ ਚ।
काफ़ी हिस्ट्री है हमारे पेशावर में और ख़ासकर मर्दान की तरफ तक में बुद्ध जो बुद्ध मज़हब के हैं उनके भी काफ़ी हिस्ट्री हमारे पास है।
ਹਾਂਜੀ ਹਾਂਜੀ ਹਾਂਜੀ, ਬਹੁਤ ਸਾਰੇ ਦੀ ਖਾਹਿਸ਼ ਹੋਣੀ ਬਹੁਤ ਸਾਰਿਆਂ ਦੀ ਕਿ ਜਿਹੜਾ ਜਮਰਾਓ ਦਾ ਕਿਲ੍ਹਾ ਉਹ ਤਾਂ ਮੈਨੂੰ ਲੱਗਦਾ ਇਹ ਤੋਂ ਪਹਿਲਾਂ ਫਿਲਮਾਇਆ ਵੀ ਨਹੀਂ ਗਿਆ ਹੋਣਾ ਕਿਸੇ ਨੇ, ਹਨਾ, ਬਾਹਰੋਂ ਕਿਸੇ ਨੇ।
ਜੀ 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 ਬਿਲਕੁਲ ਨਹੀਂ, ਕੁਛ ਯਾਤਰੀ ਗਏ ਸਨ ਤੁਹਾਡੇ ਆਣੇ ਤੋਂ ਪਹਿਲੇ ਤੇ ਵਾਹਿਗੁਰੂ ਦੀ ਕਿਰਪਾ ਰਹੀ।
ਹਾਂ ਹਾਂਜੀ ਹਾਂਜੀ, ਪਰ YouTube ਤੇ ਮੈਨੂੰ ਲੱਗਦਾ ਪਹਿਲੀ ਵਾਰ ਜਾਊਗਾ, ਤੇ ਕੋਸ਼ਿਸ਼ ਕਰਾਂਗੇ।
ਹਾਂ, YouTube ਪਹਿਲੀ ਵਾਰ ਜਾਓ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਜ਼ਰੂਰ ਲੈ ਜਾਵਾਂਗੇ।
ਹਾਂਜੀ, ਪਰਮਾਤਮਾ ਸਾਥ ਦੇਣ ਤੇ ਤੁਹਾਨੂੰ ਜਿਹੜਾ ਜਮਰਾਓ ਦਾ ਕਿਲ੍ਹਾ ਉਹਦੇ ਦਰਸ਼ਨ ਕਰਾਵਾਂਗੇ ਜੀ ਬੜੀ ਛੇਤੀ, ਇਹ ਆਪਾਂ ਨੂੰ ਉੱਥੇ ਮਿਲਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭਾ ਕੀ ਫਤਿਹ ਜੀ।
ਤੇ ਗੁਰਦੁਆਰਾ ਸਾਹਿਬ ਦੇ ਇੱਥੇ ਸਾਹਮਣੇ ਇੱਥੇ ਕੇਅਰ ਟੇਕਰ ਆਫਿਸ ਬਣਿਆ ਹੋਇਆ, ਜਿਹੜਾ ਆਫਿਸ ਹੈ ਕਿਸੇ ਵੀ ਕਿਸਮ ਦੀ ਤੁਹਾਨੂੰ ਹੈਲਪ ਦੀ ਜ਼ਰੂਰਤ ਹੈ, ਤੁਸੀਂ ਜਿਹੜੇ ਇੱਥੇ ਕੇਅਰ ਟੇਕਰ ਹੈ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਤੇ ਇਹ ਕਮਰੇ ਪ੍ਰਤੀ ਗੱਲ ਕਰਨੀ ਹੈ, ਕੋਈ ਵਲੀ ਕੰਧਾਰੀ ਉੱਪਰ ਜਾਣ ਪ੍ਰਤੀ ਗੱਲ ਕਰਨੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੈ। ਦੇਖੋ ਕਿੰਨੀ ਜ਼ਿਆਦਾ ਸੰਗਤ ਹੈ। ਤੇ ਜਿੱਥੇ ਦੀ ਹੁਣ ਅਸੀਂ ਹਾਂਜੀ ਜਿੱਥੋਂ ਦੀ ਹੁਣ ਅਸੀਂ ਕ੍ਰਾਸ ਕਰਦੇ ਜਾ ਰਹੇ ਹਾਂ, ਇੱਥੇ ਇਹ ਸਰੋਵਰ ਦੇ ਸਾਈਡ ਤੇ ਇਸ਼ਨਾਨ ਕਰਨ ਨੂੰ ਹੈ, ਬੀਬੀਆਂ ਦੇ ਇਸ਼ਨਾਨ ਲਈ। ਆਹ ਮੇਨ ਗੇਟ ਆ ਗਿਆ ਜੀ ਪੰਜਾ ਸਾਹਿਬ ਦਾ। ਤੇ ਇੰਨੀ ਕੁ ਸਿਕਿਉਰਿਟੀ ਇੱਥੇ ਲੱਗੀ ਹੁੰਦੀ ਹੈ, ਦੇਖੋ ਕਿਸੇ ਨੂੰ ਵੀ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਇੰਨੀ ਸਿਕਿਉਰਿਟੀ ਹੁੰਦੀ ਹੈ। ਤੇ ਇਹ ਮੇਨ ਦੋ ਗੇਟ ਹੈ ਵੈਸੇ, ਇੱਕ ਸਾਈਡ ਵਾਲਾ ਗੇਟ ਹੈ, ਮੇਨ ਗੇਟ। ਮੇਨ ਗੇਟ ਹੈ ਤੇ ਬੰਦ ਬਲੌਕ ਕਰਕੇ ਰੱਖਦੇ ਆ। ਤੇ ਵਲੀ ਕੰਧਾਰੀ ਸੰਗਤਾਂ ਦੇ ਜਾਣ ਦੀ ਤਿਆਰੀ ਹੈ, ਮੈਨੂੰ ਲੱਗਦਾ ਲਾਈਨ ਉਹਦੇ ਵਾਸਤੇ ਲੱਗਦੀ ਹੁੰਦੀ ਹੈ। ਇਸ ਤੋਂ ਬਾਅਦ ਕਰਤਾਰਪੁਰ ਸਾਹਿਬ ਨੂੰ ਸੰਗਤ ਨੂੰ ਲੈ ਕੇ ਜਾਂਦੇ ਆ, ਪਹਿਲਾਂ ਨਨਕਾਣਾ ਸਾਹਿਬ ਤੋਂ ਲੈ ਕੇ ਆਉਂਦੇ, ਫਿਰ ਕਰਤਾਰਪੁਰ ਸਾਹਿਬ ਇਹ ਤੋਂ ਬਾਅਦ ਚ ਲੈ ਕੇ ਜਾਂਦੇ ਆ। ਦੋ ਦਿਨ ਦੀ ਇੱਥੇ ਰਿਹਾਇਸ਼ ਹੁੰਦੀ ਹੈ। ਦੋ ਦਿਨਾਂ 'ਚ ਦੋ ਦਿਨਾਂ 'ਚ ਸਾਰੀ ਸੰਗਤ ਨੂੰ ਦਰਸ਼ਨ ਮੇਲੇ ਕਰਾਏ ਜਾਂਦੇ ਆ। ਦੋ ਦਿਨ ਇੱਥੇ ਕਾਫੀ ਜ਼ਿਆਦਾ ਸਫੀਸ਼ੀਐਂਟ ਹੈ। ਤੇ ਜਿਹੜਾ ਪੰਜਾ ਜੀ, ਪੰਜਾ ਆਪਾਂ ਪੰਜੇ ਤੇ ਚੱਲਾਂਗੇ, ਜਿੱਥੇ ਬਾਬਾ ਜੀ ਦਾ ਪੰਜਾ ਲੱਗਿਆ ਹੋਇਆ ਹੈਗਾ, ਉਹ ਆਹ ਜਗ੍ਹਾ ਹੈਗੀ ਹੇਠਲੇ ਪਾਸੇ। ਤੇ ਹਾਂਜੀ ਜਾ ਆਉਂਦੇ ਜੇ ਸੰਗਤ ਨਹੀਂ ਹੈਗੀ ਇੱਥੇ, ਵੈਸੇ ਰਸ਼ ਬਹੁਤ ਹੁੰਦਾ। ਜਾਣਾ ਜੀ ਪੰਜੇ ਤੇ ਜਾਇਓ। ਹਾਂਜੀ, ਜੇ ਰਸ਼ ਨਹੀਂ ਜਾਏ ਆਉਂਦੇ ਆਪਾਂ ਹੁਣੇ। ਸੰਗਤ ਦੀ ਲਾਈਨ ਕਾਫੀ ਵੱਡੀ ਲੱਗੀ ਹੁੰਦੀ ਹੈ ਤੇ ਤੁਹਾਨੂੰ ਨੇੜੇ ਤੋਂ ਜਾ ਕੇ ਪੰਜਾ ਵੀ ਦਿਖਾ ਦਿੰਦੇ ਆ ਜੀ।
ਧਿਆਨ ਨਾਲ ਉਤਰਿਓ, ਸਲਿੱਪਰੀ ਹੈ ਥੋੜਾ ਜਿਹਾ।
ਚਲ ਇੰਨੇ ਨਾਲ ਸਾਰਾ ਪਰਿਕਰਮਾ ਦਾ ਨਾਲੇ ਗੇੜਾ ਆ ਜਾਊਗਾ। ਇੱਧਰਲੇ ਪਾਸੇ ਫਿਰ ਆ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ, ਬਾਕੀ ਜਿੰਨਾ ਹੈਗਾ ਹੈਗਾ ਅੱਗੇ ਹੋਰ ਕੀ ਕੁਛ। ਇਹ ਦੇਖੋ ਜਿੰਨੇ ਨਾ ਆਹ ਸਾਰਾ ਪੱਥਰ ਲੱਗਿਆ ਹੋਇਆ, ਇਹ ਇੱਧਰਲੀ ਸੰਗਤ ਵੱਲੋਂ ਸੇਵਾ ਕੀਤੀ ਗਈ ਹੈ। ਤੇ ਆਹ ਤੁਸੀਂ ਇੱਥੇ ਦੇਖ ਸਕਦੇ ਹੋ ਥੱਲੇ ਆਹ ਚੀਜ਼ਾਂ ਸੰਗਮਰਮਰ ਦੇ ਉੱਪਰ ਲੱਗਿਆ ਹੋਇਆ ਨਾ, ਯਾਦਗਾਰ ਨਿਸ਼ਾਨੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਗੁਰਦੁਆਰਾ ਸਾਹਿਬ ਦੀ ਮਰਯਾਦਾ, ਨੰਗੇ ਸਿਰ ਘੁੰਮਣਾ ਮਨਾ ਜੀ। ਅੰਮ੍ਰਿਤ ਵੇਲੇ ਸੰਧਿਆ ਅਰਦਾਸ ਵੇਲੇ ਹੱਥ ਜੋੜ ਕੇ ਖੜੇ ਹੋ ਜਾਓ, ਬੈਠ ਕੇ ਹੁਕਮਨਾਮਾ ਸੁਣੋ। ਐਤਕੀ ਪੂਰੇ ਪਰਿਵਾਰ ਨੂੰ ਦਰਸ਼ਨ ਕਰਾਉਣ ਆਏ ਆ ਜੀ ਗੁਰਦੁਆਰਾ ਪੰਜਾ ਸਾਹਿਬ। ਆਹ ਜੀ ਬੀਬੀਆਂ ਵਾਲਾ ਸਰੋਵਰ ਤੇ ਇੱਧਰ ਨਾਲ ਵਾਲੇ ਪਾਸੇ।
ਲਓ ਜੀ, ਮੈਂ ਕੋਲੇ ਲੈ ਜਾਣਾ ਤੁਹਾਨੂੰ, ਥੋੜਾ ਜਿਹਾ ਨੇੜੇ ਜਾ ਕੇ ਦਰਸ਼ਨ ਕਰਾਉਣੇ ਆ। ਇਹ ਆ ਗਿਆ ਜੀ ਬਾਬਾ ਜੀ ਦਾ ਪੰਜਾ, ਜਿਹੜਾ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਹੁਣ। ਤੇ ਇਹ ਲੱਗਿਆ ਹੋਇਆ ਜੀ ਪੱਥਰ ਦੇ ਉੱਤੇ ਪੰਜਾ। ਤੇ ਇੱਥੇ ਵੀ ਚਸ਼ਮਾ ਜਿਹੜਾ ਥੱਲੋਂ ਫੁੱਟਿਆ ਹੋਇਆ, ਥੱਲੋਂ ਹੀ ਆਉਂਦਾ, ਨੈਚੁਰਲ ਜਲ ਹੈ ਸਾਰਾ। ਆ ਜਾਓ ਜੀ ਕੱਲੇ ਕੱਲੇ। ਹਾਂਜੀ, ਆਈ ਜਾਓ ਜੀ, ਆ ਜਾਓ ਆ ਜਾਓ, ਦਰਸ਼ਨ ਕਰਕੇ ਕੱਲਾ ਕੱਲਾ ਬੰਦਾ ਆਈ ਜਾਓ। ਇੱਥੇ ਨਾ ਹਮੇਸ਼ਾ ਹੀ ਰਸ਼ ਰਹਿੰਦਾ ਗਾ ਇਸ ਜਗ੍ਹਾ ਤੇ। ਹੁਣ ਜੀ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਲੰਗਰ ਹਾਲ ਦੇ ਵੱਲ, ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਹੋਰ ਇਮਾਰਤ ਹੈਗੀ ਕਾਫੀ ਵੱਡਾ ਇਹ, ਪਿਛਲੇ ਪਾਸੇ ਸਕੂਲ ਵੀ ਬਣਿਆ ਹੋਇਆ ਤੇ ਹਾਂਜੀ ਚੁਗਿਰਦੇ ਤੋਂ ਇਲਾਵਾ, ਤੇ ਤੁਹਾਨੂੰ ਉਹ ਵੀ ਅੱਗੇ ਜਾ ਕੇ ਜੀ ਕਰਾਉਣੇ ਆ ਦਰਸ਼ਨ ਸਾਰਾ।
ਤੇ ਉੱਥੇ ਉਹ ਵੀ ਆ।
ਇਹ ਜੀ ਇੰਟਰਵਿਊ ਚੱਲ ਰਹੀ ਹੈ ਅੰਕਲ ਹੁਣਾਂ ਦੀ, ਪਹਿਲਾਂ ਬਿਹਾਈਂਡ ਦੀ ਸੀਨਸ ਨੇ ਇਹ ਤਿਆਰ ਕੀਤਾ ਜਾ ਰਿਹਾ ਇਹਨਾਂ ਨੂੰ।
ਤੁਸੀਂ ਨਹੀਂ ਆ ਰਹੇ ਜੀ।
ਇਹ ਸਾਡੇ ਪਤਾ ਸਾਡਾ ਜਿੰਨਾ ਜਥਾ ਹੈ, ਜਥੇ 'ਚ ਬੋਲਦੇ ਸਾਡੇ ਕਮਾਂਡਰ ਹੀ ਨੇ, ਇਹ ਕਮਾਂਡਰ ਨੇ ਸਾਡੀ ਸੈਨਾ ਦੇ, ਖਜ਼ਾਨਚੀ ਸਾਹਿਬ ਇਹ ਨਾਲ ਕਾਬਲ ਅੰਕਲ, ਇਹ ਸਾਰੀ ਗੱਲਬਾਤ ਰੱਖਦੇ ਆ ਸਾਰਿਆਂ ਦੀ। ਇਹ ਨਿਊਜ਼ ਹੈ, ਦੇਖੋ ਨਿਊਜ਼ ਕਿਹੜੀ ਹੈ, ਸੁਨੋ ਸੁਨੋ ਨਿਊਜ਼, ਸੁਨੋ ਨਿਊਜ਼ ਤੇ ਇਹਨਾਂ ਨੂੰ ਸੁਣ ਸਕਦੇ ਹੋ ਤੁਸੀਂ। ਅੱਜ ਕੱਲ੍ਹ ਕੈਮਰੇ ਵਾਲਾ ਝੰਜਟ ਮੁੱਕ ਗਿਆ, ਦੇਖ ਲਓ ਇਹਦੇ ਤੇ ਇੰਟਰਵਿਊ ਚੱਲਦੀਆਂ ਨੇਗੀਆਂ ਫੋਨਾਂ ਦੀ ਸਾਰੀਆਂ। ਚਲੋ ਜੀ,
One two three.
ਅਸੀਂ ਜੀ ਇੰਡੀਆ ਚੋਂ ਪੰਜਾਬ ਚੋਂ ਆਏ ਹਾਂ ਅਤੇ ਸਰਕਾਰ ਵੱਲੋਂ ਸਾਨੂੰ ਜਿਹੜੇ ਵੀਜ਼ੇ ਵੀ ਦਿੱਤੇ ਨੇ, ਇਹਨਾਂ ਵੱਲੋਂ ਜਿਹੜੇ ਸਾਨੂੰ ਗੁਰਦੁਆਰਾ ਸਾਹਿਬ ਸਾਡੇ ਦਰਸ਼ਨ ਕਰਾਇਆ ਅਤੇ ਬਹੁਤ ਹੀ ਬਹੁਤ ਚੰਗਾ ਪ੍ਰਬੰਧ ਸੀ, ਬਹੁਤ ਹੀ ਸਲਾਹੁਣਯੋਗ ਸੀਗਾ ਵੀ ਜਿਹੜੇ ਸਾਡੇ ਚਿੱਤ 'ਚ ਸਾਡੇ ਇੱਛਾ ਸੀਗੀ, ਸਾਡੇ ਗੁਰਧਾਮਾਂ ਦੇ ਸਾਥੋਂ ਵਿਛੜੇ ਸੀਗੇ, ਵੀ ਉਹਨਾਂ ਦੀ ਸਾਨੂੰ ਇਹਨਾਂ ਨੇ ਪੂਰੇ ਕਰੇ। ਵੀ ਪਹਿਲਾਂ ਜਿਹੜਾ ਸਾਡਾ ਡਰ ਸੀ ਲੋਕਾਂ 'ਚ ਆਮ ਸੀ ਵੀ ਪਾਕਿਸਤਾਨ 'ਚ ਪਤਾ ਨਹੀਂ ਕਿਸ ਤਰ੍ਹਾਂ ਹੈ, ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਹੁਤ ਸੋਹਣਾ ਮਾਹੌਲ ਸੀ, ਬਹੁਤ ਹੀ ਚੰਗੀ ਆਪਾਂ ਕਹਿੰਦੇ ਸਾਡੀ ਖਾਤਰਦਾਰੀ ਕੀਤੀ, ਬਹੁਤ ਹੀ ਜ਼ਿਆਦਾ ਚੰਗੀ, ਵਧੀਆ ਚੰਗੀਆਂ ਡੀਲੈਕਸ ਬੱਸਾਂ, ਪ੍ਰਬੰਧ ਆਪਣੇ ਭੋਜਨ ਦਾ, ਕੋਈ ਕਿਸੇ ਕਿਸਮ ਦੀ ਵੀ ਸਿਕਿਉਰਿਟੀ ਪਾਸੋਂ ਹੋਰ ਕਿਸੇ ਕਿਸਮ ਦੀ ਕੋਈ ਸਾਨੂੰ ਔਖਿਆਈ ਨਹੀਂ ਆਈ, ਬਹੁਤ ਸੋਹਣਾ ਪ੍ਰਬੰਧ ਸੀ।
ਇੱਥੇ ਕੋਈ ਦਿੱਕਤ ਨਹੀਂ। ਵੀਜ਼ੇ ਤੇ ਤੁਹਾਨੂੰ ਬਹੁਤ ਮਿਲੇ ਸਨ, ਪਰ ਤੁਸੀਂ ਥੋੜ੍ਹੇ ਜਿਹੇ ਆਏ ਹੋ। ਇੱਥੇ ਕੋਈ ਆਤੰਕਵਾਦੀ ਨਹੀਂ ਹੈਗਾ, ਕੋਈ ਬੰਬ ਪਟਾਕਾ ਨਹੀਂ ਹੈਗਾ।
ਹੂੰ
ਇੱਥੇ ਸਿਰਫ ਇੱਕੋ ਸ਼ੈ ਮਿਲਦੀ ਹੈ, ਪਿਆਰ, ਪਿਆਰ ਤੇ ਪਿਆਰ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਇਹ ਦੇਖੋ ਜੀ, ਪਿਆਰ ਮਿਲਦਾ, ਕਹਿੰਦੇ ਇੱਥੇ ਪਿਆਰ ਵੰਡਿਆ ਜਾਂਦਾ। ਦਰਸ਼ਨਾਂ ਲਈ ਤਾਂ ਵੱਧ ਤੋਂ ਵੱਧ ਆਓ ਤੇ ਕਿਸੇ ਨੂੰ ਫਿਕਰ ਕਰਨ ਦੀ, ਡਰਨ ਦੀ ਲੋੜ ਨਹੀਂ ਹੈਗੀ। ਤੇ ਇੱਧਰ ਸਾਡੇ ਜੀ ਬਾਈ ਜੀ ਬੈਠੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਈ ਗੁਰਮੇਲ ਸਿੰਘ ਨੇ ਜੀ, ਇੱਥੇ ਸਾਰਾ ਦੇਖ ਰੇਖ ਦਾ ਪੰਜਾ ਸਾਹਿਬ ਇਹ ਦੇਖਦੇ ਆ, ਕਿਸੇ ਤਰ੍ਹਾਂ ਦੀ ਸਮੱਸਿਆ ਆਵੇ। ਇਹ ਜਿਵੇਂ ਬਾਈ ਜੀ ਕਹਿ ਰਹੇ ਸੀ, ਕਹਿੰਦੇ ਸੰਗਤ ਡਰਦੀ ਆ ਥੋੜੀ ਜਿਹੀ, ਆਉਂਦੀ ਘੱਟ ਹੈ ਇੱਥੇ, ਮਤਲਬ ਪੰਜਾ ਸਾਹਿਬ ਜਾਂ ਪਾਕਿਸਤਾਨ ਹੈ ਨਾ, ਆਉਣਾ ਚਾਹੀਦਾ।
ਹਾਂਜੀ,
ਕੀ ਮੈਸੇਜ ਆ ਤੁਹਾਡਾ?
ਦੇਖੋ, ਹੁਣ ਤੇ ਪਾਕਿਸਤਾਨ ਸਰਕਾਰ ਨੇ prior to arrival visa on arrival ਕਰ ਦਿੱਤਾ ਹੈ ਤੇ ਤੁਸੀਂ ਜਿੰਨੀ ਵੀ ਜ਼ਿਆਦਾ ਸੰਗਤ ਹੋਏ ਉਹ ਪਾਕਿਸਤਾਨ ਆਏ ਤੇ ਤੁਹਾਡੀ ਤੁਸੀਂ ਚੌਵੀ ਘੰਟੇ ਤੋਂ ਪਹਿਲੇ ਹੀ ਆਪਣਾ ਵੀਜ਼ਾ ਲੈ ਸਕਦੇ ਹੋ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਉਹ ਵੀਜ਼ਾ ਕੈਟੇਗਰੀ ਕਰਕੇ ਇਸ ਦਫਾ ਸੰਗਤ ਨੇ ਬਹੁਤ ਜ਼ਿਆਦਾ ਅਪਲਾਈ ਕੀਤਾ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਆਉਣ ਤੇ ਗੁਰੂ ਕਾ ਗੁਰੂ ਘਰਾਂ ਦੇ ਦਰਸ਼ਨ ਕਰਨ ਤੇ ਯਾਤਰਾ ਕਰਨ।
ਹੂੰ ਇੱਥੇ ਆਵੇ। ਪਹਿਲਾਂ ਤੋਂ ਤਾਂ ਵਧੀਆ ਸੰਗਤ ਹੋਣਾ ਹੈ ਨਾ ਕੁਛ।
ਹਾਂਜੀ, ਇਸ ਦਫਾ ਥੋੜੀ ਜ਼ਿਆਦਾ ਆਈ ਹੈ ਸੰਗਤ ਤੇ ਇਸ ਤੋਂ ਵੀ ਤੁਸੀਂ ਨੈਕਸਟ ਦੋ ਤਿੰਨ ਸਾਲਾਂ 'ਚ ਦੇਖੋਗੇ ਔਰ ਵੀ ਵਧੇਗਾ।
ਹਾਂਜੀ, ਸਾਲ ਦਰ ਸਾਲ ਵੱਧ ਰਿਹਾ। ਹਾਂਜੀ, ਚਲੋ ਇਹ ਮੈਸੇਜ ਬੜੇ ਸੋਹਣੇ ਜਾਂਦੇ ਆ ਸੋਸ਼ਲ ਮੀਡੀਆ ਤੇ, ਤੇ ਤਾਂ ਕਰਕੇ ਫਿਰ ਸੰਗਤ ਹੋਰ ਵੀ ਆਉਂਦੀ ਹੈ ਨਾ, ਬਾਕੀਆਂ ਦਾ ਵੀ ਮਨ ਕਰਦਾ।
ਹਾਂਜੀ ਹਾਂਜੀ ਔਰ
ਹਾਂਜੀ, ਐਨ ਆਰ ਆਈ ਨੂੰ ਵੀ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇੱਥੇ ਆਉਣ ਜੀ। ਪੰਜਾ ਸਾਹਿਬ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਗੁਰਮੇਲ ਸਿੰਘ ਨਾਲ। ਹਾਂਜੀ, ਤੇ ਇਹ ਆਪਣਾ ਨੇੜੇ ਤੇੜੇ ਦੀਆਂ ਜਿੰਨੀਆਂ ਜਗ੍ਹਾਵਾਂ, ਜਮਰੌਦ ਹੋ ਗਿਆ, ਹੋਰ ਹੋ ਗਿਆ, ਤੇ ਉਹ ਪੇਸ਼ਾਵਰ ਹੋ ਗਿਆ, ਉਹ ਇਹ ਦਿਖਾਉਣਗੇ, ਘੁਮਾਉਣਗੇ, ਫਿਰਾਉਣਗੇ। ਠੀਕ ਹੈ ਜੀ। ਜੀ ਚਲੋ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਜੀ। ਹਾਂਜੀ, ਇਹਨਾਂ ਇੱਥੇ ਗੁਰਮੇਲ ਸਿੰਘ ਜੀ ਨੇ ਸਾਨੂੰ ਦੱਸਿਆ, ਜਿਹੜਾ ਇੱਥੇ ਮਤਲਬ ਮਨੇ ਸਾਰਾ ਇਹ ਦੇਖਦੇ ਆ, ਤੇ ਇਹ ਕਹਿੰਦੇ ਵੀ ਇੱਕ ਸੌ ਛੱਬੀ ਕੰਟਰੀਜ਼ ਦਾ ਜਿਹੜਾ ਵੀਜ਼ਾ ਉਹ ਪਾਕਿਸਤਾਨ ਆਉਣ ਵਾਸਤੇ ਫ੍ਰੀ ਹੋ ਗਿਆ ਇੱਕ ਸੌ ਛੱਬੀ ਕੰਟਰੀਜ਼ ਨੂੰ। ਹੁਣ ਤੁਸੀਂ ਬਿਨਾਂ ਕਿਸੇ ਰੋਕ ਟੋਕ ਦੇ, ਜਿਵੇਂ ਪਹਿਲਾਂ ਪਾਕਿਸਤਾਨ ਦੇ ਵੀਜ਼ੇ ਪ੍ਰਤੀ ਬਹੁਤ ਸਾਰੀਆਂ ਸਮੱਸਿਆਵਾਂ ਰਹਿੰਦੀਆਂ, ਸ਼ਿਕਾਇਤਾਂ ਰਹਿੰਦੀਆਂ ਵੀ ਵੀਜ਼ਾ ਨਹੀਂ ਮਿਲਦਾ ਨਾ, ਜਾਂ ਲੋਕ ਡਰਦੇ ਨਹੀਂ ਆਉਂਦੇ ਸੀ। ਤੇ ਇੰਡੀਆ ਤੋਂ ਤਾਂ ਜਿਹੜਾ ਆਉਂਦਾ ਜਥੇ ਨਾਲ ਹੀ ਵੀਜ਼ਾ ਹਜੇ ਵੀ ਮਿਲਦਾ, ਵੈਸੇ ਓਪਨ ਵੀ ਮਿਲ ਜਾਂਦਾ, ਉਹ ਸਪਾਂਸਰ ਤੇ ਕਿਸ ਤੋਂ ਸਪਾਂਸਰ ਕਰਾਉਣਾ ਪੈਂਦਾ। ਬਹੁਤ ਸਾਰੇ ਪੁੱਛਦੇ ਹੁੰਦੇ ਵੀ ਕਿਵੇਂ ਆਇਆ ਜਾ ਸਕਦਾ, ਪਰਸਨਲ ਸਪਾਂਸਰ ਚਾਹੀਦੀ ਹੈ ਤੇ ਉਹਦੇ ਲਈ ਆ ਸਕਦੇ ਹੋ। ਨਹੀਂ ਜਿੰਨੀਆਂ ਦੇਸ਼ ਦੇ ਟੋਟਲ ਜਿੰਨੇ ਵੱਡੇ ਕੰਟਰੀ ਹੈ, ਨਿਊਜ਼ੀਲੈਂਡ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਜਰਮਨ ਹੋ ਗਿਆ, ਫਰਾਂਸ ਹੋ ਗਿਆ, ਪੂਰਾ ਯੂਰਪ, ਅਮਰੀਕਾ, ਕੈਨੇਡਾ, ਸਾਰਿਆਂ ਨੂੰ, ਇੰਗਲੈਂਡ, ਸਾਰਿਆਂ ਨੂੰ ਵੀਜ਼ਾ ਔਨ ਅਰਾਈਵਲ ਆ ਜੀ।
ਔਨ ਅਰਾਈਵਲ ਹੋ ਗਿਆ। ਇੱਕ ਸੌ ਛੱਬੀ ਕੰਟਰੀਆਂ ਇਹਦੇ ਵਿੱਚ ਸ਼ਾਮਿਲ ਹੈ ਔਨ ਅਰਾਈਵਲ ਵਿੱਚ ਤੇ ਤੁਸੀਂ ਆਨਲਾਈਨ ਜਾ ਕੇ ਵੀਜ਼ਾ ਅਪਲਾਈ ਕਰ ਸਕਦੇ ਹੋ।
ਹਾਂਜੀ ਜੀ, ਜੇ ਤੁਹਾਨੂੰ ਕਿਸੇ ਕਿਸਮ ਦੀ ਮਤਲਬ ਮਦਦ ਦੀ ਜ਼ਰੂਰਤ ਹੈ, ਵੀਜ਼ੇ ਪ੍ਰਤੀ ਪੁੱਛਣਾ, ਤਾਂ ਇੱਥੇ ਜਿਹੜਾ ਇਹਨਾਂ ਦਾ ਮੈਂ ਨੰਬਰ ਇੱਥੇ ਮੈਂਸ਼ਨ ਕਰ ਦਿੰਦਾ।
ਹਾਂਜੀ।
ਪੰਜਾ ਸਾਹਿਬ ਆਉਣ ਲਈ ਤੁਸੀਂ ਕੋਈ ਸੰਪਰਕ ਕਰਨਾ, ਇਹਨਾਂ ਦੇ ਨਾਲ ਤੁਸੀਂ ਇੱਥੇ ਸੰਪਰਕ ਕਰ ਸਕਦੇ ਹੋ, ਇਹ ਸਾਰਾ ਜੀ ਤੁਹਾਡੇ ਇੰਤਜ਼ਾਮ ਕਰਨਗੇ ਜੀ। ਇੱਥੇ ਜਿਹੜਾ ਨਾ ਤੁਹਾਨੂੰ ਦੱਸ ਰਹੇ ਸੀ ਕਿ ਅੰਦਰ ਸਕੂਲ ਬਣਿਆ ਹੋਇਆ ਤੇ ਸਕੂਲ ਇਧਰਲੇ ਪਾਸੇ ਹੈਗਾ, ਤੇ ਉਹ ਸਾਹਮਣੇ ਹੁਣ ਤੁਸੀਂ ਇੱਧਰ ਦੇਖ ਸਕਦੇ ਹੋ।
ਸ਼੍ਰੀ ਗੁਰੂ ਨਾਨਕ ਦੇਵ ਜੀ ਧਾਰਮਿਕ ਸਕੂਲ ਹੈ ਤੇ ਪੰਜਾ ਸਾਹਿਬ ਦੇ ਵਿੱਚ ਦੋ ਸੌ ਫੈਮਲੀਜ਼ ਰਹਿੰਦੀਆਂ ਲਗਭਗ, ਜਿਹੜੀਆਂ ਆਪਣੇ ਮਤਲਬ ਸਿੱਖਾਂ ਦੀਆਂ ਸਰਦਾਰ ਫੈਮਲੀਜ਼ ਰਹਿੰਦੀਆਂ ਹੈਗੀਆਂ, ਤੇ ਉਹਨਾਂ ਦੇ ਜਿਹੜੇ ਬੱਚੇ ਉਹ ਇੱਥੇ ਪੜ੍ਹਦੇ ਆ।
ਆਜੋ ਜੀ ਆਜੋ।
ਜਿਹੜੇ ਕਮਰੇ ਤਾਂ ਕਾਫੀ ਜ਼ਿਆਦਾ ਪੁਰਾਣੇ ਆ, ਤੇ ਜਿਹੜੇ ਇਹ ਸਾਹਮਣੇ ਬਣੇ ਹੋਏ ਇਹ ਵੀ ਵੰਡ ਤੋਂ ਪਹਿਲਾਂ ਦੇ ਆ। ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾ ਦਿੰਦਾ ਥੋੜ੍ਹਾ ਜਿਹਾ। ਇਹਨਾਂ ਦੇ ਉੱਤੇ ਬੋਰਡ ਲੱਗੇ ਹੋਏ, ਵੈਸੇ ਇਮਾਰਤ ਤੋਂ ਵੀ ਪਤਾ ਲੱਗਦਾ। ਆਹ ਦੇਖੋ, ਇਹ ਉੱਨੀ ਸੌ ਸੈਂਤੀ ਦਾ ਬਣਿਆ ਹੋਇਆ ਲਗਭਗ। ਜਿੰਨੀ ਇਹ ਪੰਜਾ ਸਾਹਿਬ ਦੀ ਇਮਾਰਤ ਹੈ ਤੇ ਜ਼ਿਆਦਾਤਰ ਬੋਰਡ ਇਹ ਸੈਂਤੀ ਦੇ ਇੱਥੇ ਦੇ ਮਿਲਦੇ ਆ, ਜਿੰਨੇ ਵੀ ਬੋਰਡ ਹੈਗੇ ਸਾਰੇ। ਤੇ ਸਾਰੇ ਪ੍ਰਕਰਮਾਂ ਦੇ ਕਮਰੇ ਸ਼ਾਇਦ ਇਕੱਠੇ ਉਦੋਂ ਬਣੇ ਹੋਣਗੇ। ਹੇਠਲੇ ਪਾਸੇ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਹੇਠਲੇ ਪਾਸੇ ਤੁਹਾਨੂੰ ਜੀ ਹੁਣ ਦਿਖਾਉਣੇ ਵਾਲੇ ਜਾ ਕੇ। ਦੇਖੋ, ਇਹ ਜਿੰਨਾ ਜਥਾ ਆਇਆ ਹੈ ਨਾ ਸੰਗਤ ਦਾ, ਤਿੰਨ ਹਜ਼ਾਰ ਜਣਾ ਤਾਂ ਆਪਣਾ ਹੈਗਾ, ਜਿੰਨਾ ਤਿੰਨ ਹਜ਼ਾਰ ਜਣਾ ਪੰਜਾਬ ਤੋਂ ਆਇਆ ਜਥੇ ਦਾ। ਤੇ ਆ ਆ ਗਿਆ ਜੀ ਭੇਟਾ ਕਾਊਂਟਰ, ਤੇ ਜੇ ਕੋਈ ਭੇਟਾ ਦੇਣੀ ਹੈ ਤੇ ਇਹ ਆ ਗਿਆ, ਇਹਦੇ ਨਾਲ ਹੀ ਜੋੜਾ ਜੋੜਾ ਘਰ ਹੈਗਾ, ਉਹ ਸਾਹਮਣੇ ਵਾਲੇ ਪਾਸੇ ਪਿਛਲੇ ਪਾਸੇ ਜੋੜਾ ਘਰ ਹੈ। ਤੇ ਇੱਥੇ ਤੁਸੀਂ ਆਪਣੀ ਅਰਦਾਸ ਬੇਨਤੀ ਕਰਾਉਣੀ ਇੱਥੇ ਕਰਾ ਸਕਦੇ ਹੋ। ਕੋਲੇ ਇੱਥੇ ਜਿਹੜਾ ਕੁਛ ਆ ਸਮਾਨ ਲੋਕਲ ਸੰਗਤ ਵੇਚਣ ਦੇ ਲਈ ਆਉਂਦੀ ਹੈ, ਫੋਟੋਆਂ ਵਗੈਰਾ ਜਿਵੇਂ ਆਪਣੇ ਗੁਰੂ ਸਾਹਿਬ ਦੀਆਂ ਹੈ ਨਾ ਇਹ ਚੀਜ਼ਾਂ। ਤੇ ਇਹ ਆਉਂਦਾ ਸਾਰਾ ਉੱਧਰੋਂ ਹੀ, ਨਨਕਾਣਾ ਸਾਹਿਬ ਵੀ ਦੇਖਿਆ ਸੀਗਾ, ਆਉਂਦਾ ਇਹ ਪੰਜਾਬ ਵਾਲੇ ਪਾਸੇ ਹੀ ਹੈ ਸਾਰਾ। ਤੇ ਆ ਗੁਰਦੁਆਰਾ ਪੰਜਾ ਸਾਹਿਬ ਦੀ ਤਸਵੀਰ ਆ ਗਈ ਜੀ, ਤੇ ਨਾਲ ਆਹ ਸੁੱਕੇ ਮੇਵੇ ਆ ਗਏ ਕੁਛ। ਤੇ ਸਾਹਮਣੇ ਵਾਲੇ ਪਾਸੇ ਦੀਵਾਨ ਹਾਲ ਆ ਜਾਂਦਾ ਜੀ ਨੇੜੇ, ਜਿਹੜਾ ਦੀਵਾਨ ਹਾਲ ਆ ਇਹਦੇ 'ਚ ਸਮਾਗਮ ਰੱਖਦੇ ਇਹ। ਇਸ ਵਾਰ ਕੋਈ ਸਮਾਗਮ ਹੈ ਨਹੀਂ ਸੀ, ਜ਼ਿਆਦਾ ਦਰਬਾਰ ਸਾਹਿਬ 'ਚ ਹੀ ਸੀਗਾ। ਵੈਸੇ ਇੱਥੇ ਦੀਵਾਨ ਸਜਦੇ ਹੈਗੇ, ਮਤਲਬ ਜਦੋਂ ਵੀ ਕੋਈ ਵੱਡਾ ਸਮਾਗਮ ਵਿਸਾਖੀ 'ਤੇ ਹੈ ਜਾਂ ਜਾਂ ਜਿਵੇਂ ਗੁਰਪੁਰਬ ਵੇਲੇ ਹੁੰਦਾ ਹੈਗਾ। ਤੇ ਤੁਹਾਨੂੰ ਅੰਦਰੋਂ ਥੋੜ੍ਹਾ ਜਿਹਾ ਮੈਂ ਕਰਾ ਦੇਣਾ ਦਰਸ਼ਨ।
ਹਾਂਜੀ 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 ਹਾਂਜੀ।
ਤੇ ਇਹ ਦੇਖੋ ਜੀ, ਅੰਦਰਲੇ ਪਾਸੇ ਸੰਗਤ ਲਈ ਹੈਗਾ ਗਾ ਸਾਰਾ। ਇਹ ਨਾ ਇਮਾਰਤ ਪਹਿਲਾਂ ਦੀ ਬਣੀ ਹੋਣ ਕਰਕੇ ਕਾਫੀ ਸਾਰੀਆਂ ਚੀਜ਼ਾਂ ਛੋਟੀਆਂ, ਕਮਰੇ ਵੀ ਇੱਥੇ ਉਵੇਂ ਬਣੇ ਹੋਏ ਆ, ਪੁਰਾਤਨ ਸਾਰਾ ਹੋਣ ਕਰਕੇ। ਦੀਵਾਨ ਹਾਲ ਵੀ ਹੁਣ ਦੇ ਹਿਸਾਬ ਨਾਲ ਤਾਂ ਇਹ ਬਹੁਤ ਛੋਟਾ ਹੈਗਾ, ਮਤਲਬ ਵੱਡਾ ਬਣਨਾ ਚਾਹੀਦਾ ਸੀਗਾ, ਪਰ ਪੁਰਾਤਨ ਹੋਣ ਕਰਕੇ ਸਾਰੀ ਤਾਂ ਕਰਕੇ ਉਵੇਂ ਛੋਟਾ ਛੋਟਾ ਬਣਿਆ ਹੋਇਆ ਹੈਗਾ।
ਅੱਗੇ ਸਮਾਨ ਵੇਚਣ ਵਾਲੇ ਆ ਗਏ।
ਆਪਾਂ ਰਿਪਨ ਉਹ ਵੀ ਲੈਣੇ ਸੀ ਜਿਹੜੇ ਤੁਸੀਂ ਕਹਿੰਦੇ ਸੀ ਇੱਥੇ, ਜਿਹੜੇ ਤੁਸੀਂ ਕਹਿੰਦੇ ਸੀ ਵੀ ਇੱਥੇ ਡਰਾਈ ਫਰੂਟ ਵਗੈਰਾ ਦਿੰਦੇ ਨੇ ਹਨਾ।
ਹਾਂਜੀ, ਉਹ ਵੀ ਲੈ ਲੈਣੇ, ਨਾਲੇ ਇਹਨਾਂ ਨੂੰ ਦਵਾ ਦੇਣੇ।
ਆਹ ਕੀ ਹੈ? ਖਰੜਾ।
ਇਹ ਕੜਾਹ ਪ੍ਰਸ਼ਾਦ ਦੇਗ ਖਰੜਾ ਸਮਾਨ ਇਹ ਮਿਲਦਾ ਹੈ ਕੜਾਹ ਪ੍ਰਸ਼ਾਦ ਲਈ ਸ਼ਾਇਦ ਕੋਈ।
ਇਹ ਕੀ ਹੁੰਦਾ?
ਇਹ ਆ ਗਿਆ ਜੀ ਆਪਣੇ ਲੋਕਲ ਇੱਥੇ, ਜਿਵੇਂ ਬਾਹਰ ਤੁਹਾਨੂੰ ਪਤਾ ਜਾਣ ਨਹੀਂ ਦਿੰਦੇ, ਇੱਥੇ ਗੁਰਦੁਆਰਾ ਪੰਜਾ ਸਾਹਿਬ ਦੇ ਜੇ ਕਿਸੇ ਨੇ ਦੁੱਧ ਚਾਹੀਦੇ ਆ, ਚੌਲ ਚਾਹੀਦੇ ਆ, ਪਾਣੀ ਦੀ ਬੋਤਲ ਚਾਹੀਦੀ ਆ, ਸਾਰਾ ਕੁਛ ਹੈ ਨਾ।
ਪਾਣੀ ਦੀ ਬੋਟਲਸ ਆ।
ਸਾਡੇ ਕੋਲ ਤੁਹਾਡੀ ਸੇਵਾ ਲਈ ਅਸੀਂ ਤਿੰਨ ਦਿਨ ਵਾਸਤੇ ਆਉਂਦੇ ਹਾਂ
ਹਾਂਜੀ, ਇੱਕ ਮਿੰਟ ਜੀ। ਹਾਂਜੀ, ਹੁਣ ਦੱਸੋ ਜੀ।
ਜੀ। ਤਿੰਨ ਦਿਨ ਵਾਸਤੇ ਤੁਹਾਡੀ ਸੇਵਾ ਵਾਸਤੇ ਆਉਂਦੇ ਹਾਂ ਅੰਦਰ ਕਿ ਤੁਹਾਡੇ ਜਿਹੜੇ ਮਹਿਮਾਨ ਆਉਂਦੇ ਨੇ, ਉਹਨਾਂ ਨੂੰ ਕੋਈ ਕਿਸੇ ਚੀਜ਼ ਦੀ ਦਿੱਕਤ ਨਾ ਹੋਵੇ। ਅੰਦਰ ਸਟਾਲ ਲਾਉਂਦੇ, ਸਟਾਲ ਵੱਡਾ ਸੀ, ਫਿਲਹਾਲ ਛੋਟਾ ਜਿਹਾ ਕਰ ਲਿਆ ਅਸਾਂ ਕਿ ਲਾਸਟ ਡੇ ਵੇ। ਤੇ ਇੱਥੋਂ ਲੰਗਰ ਦਾ ਸਮਾਨ ਲੈਂਦੇ ਨੇ ਲੋਕ ਹੀ, ਸੇਵਾ ਕਰਦੇ ਨੇ ਆਪਣੇ ਗੁਰੂ ਦੀ ਘਰ ਦੀ, ਤੇ ਇੱਥੋਂ ਸਮਾਨ ਲੈ ਕੇ ਜਾਂਦੇ ਨੇ, ਉਧਰ ਜਾਂਦੇ।
ਹੂੰ,
ਇਹ ਗੌਰਮੈਂਟ ਨੇ ਸਾਨੂੰ ਤਿੰਨ ਦਿਨ ਲਈ ਇੱਥੇ ਅਪਰੂਵਲ ਦਿੱਤੀ ਹੈ ਜੀ, ਅਪਰੂਵਲ ਦਿੱਤੀ।
ਪਰਮਿਸ਼ਨ ਦਿੱਤੀ ਹੈ। ਕਿੱਥੋਂ ਆਏ ਹੋ?
ਅਸੀਂ ਗੌਰਮੈਂਟ ਦੇ EMPLOYEES ਹਾਂ, ਯੂਟਿਲਿਟੀ ਸਟੋਰ ਦਾ ਡਿਪੂ ਹੈ ਸਾਡਾ।
ਅੱਛਾ, ਗੌਰਮੈਂਟ ਦੇ EMPLOYE ਹੋ।
ਇੱਥੇ ਸਾਡੇ ਰੇਟ ਜਿਹੜੇ ਹੁੰਦੇ ਨੇ ਥੋੜ੍ਹਾ ਡਿਸਕਾਊਂਟ ਤੇ ਹੁੰਦੇ ਨੇ, ਨਾਲ ਪ੍ਰਾਈਵੇਟ ਹੁੰਦਾ, ਉਹ ਪ੍ਰਾਈਵੇਟ ਲਾਏ ਦੇ ਹੁੰਦੇ ਪਰੇ।
ਅੱਛਾ, ਹੂੰ,
ਇਹ ਸਾਡਾ ਗੌਰਮੈਂਟ ਦਾ ਵੇ, ਗੌਰਮੈਂਟ ਦੀ ਤਰਫੋਂ ਇਸ਼ੂ ਹੋਇਆ ਸਾਨੂੰ। ਇਹ ਤਿੰਨ ਦਿਨ ਅਸੀਂ ਸਟਾਲ ਲਾਉਂਦੇ ਹਾਂ, ਅੱਜ ਸਾਡਾ ਆਖਰੀ ਦਿਨ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਰੇ ਇਹ ਪੁੱਛ ਲਓ, ਕਿਸੇ ਨੂੰ ਦਿੱਕਤ ਨਹੀਂ ਹੋਈ, ਇੱਥੇ ਹਰ ਚੀਜ਼ ਮਿਲੀ ਹੈ, ਹਰ ਚੀਜ਼ ਸਸਤੇ ਦਾਮ ਉਤੇ ਹੈ, ਮਾਰਕੀਟ ਨਾਲੋਂ ਘੱਟ ਪ੍ਰਾਈਸ ਤੇ।
ਮਿਲਦੀ ਆ।
ਸ਼ੁਕਰੀਆ।
ਆਹ ਦੇਖੋ ਪਾਣੀ ਦੀਆਂ ਬੋਤਲਾਂ ਪਈਆਂ, ਦੁੱਧ, ਬੇਸਿਕ ਨੀਡ ਵਾਲੀਆਂ ਚੀਜ਼ਾਂ ਜ਼ਿਆਦਾ। ਪਿਛਲੇ ਪਾਸੇ ਲੰਗਰ ਹਾਲ ਚੱਲੀਏ
ਹਾਂਜੀ।
ਤੇ ਤੁਹਾਨੂੰ ਲੰਗਰ ਹਾਲ ਵਾਲਾ ਏਰੀਆ ਸਾਰਾ ਦਿਖਾ ਦਿੰਦੇ ਜੀ। ਇੱਧਰ ਸਾਹਮਣੇ ਆ ਗਿਆ ਜੀ S T D P C O, ਤੇ ਆਹ ਪੰਜਾਬੀ ਸਿੱਖ ਸੰਗਤ ਦਾ ਆਫਿਸ ਆ ਗਿਆ ਇੱਥੇ, ਤੇ ਇੱਥੇ ਵੀ ਆਫਿਸ ਹੈ, ਮਤਲਬ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਕੋਈ ਜ਼ਰੂਰਤ ਹੈ ਤੁਹਾਨੂੰ। ਤੇ ਪਿਛਲੇ ਪਾਸੇ ਇੱਧਰਲੇ ਪਾਸੇ ਲੰਗਰ ਹਾਲ ਹੈ ਜੀ। ਤੇ ਇੱਕ
ਉਹ ਲੈ ਨਾ ਲਈਏ ਰਿਪਨ, ਆਪਾਂ ਪਹਿਲਾਂ ਬਦਾਮ ਲੈਣੇ ਸੀ ਜਿਹੜੇ।
ਚਲੋ ਉਹ ਲੈ ਲੈਣੇ ਜੀ।
ਹਾਂ, ਆ ਜਾਓ।
ਹਾਂਜੀ, ਪਹਿਲਾਂ ਇੱਧਰ ਆ ਜਾਓ ਅੰਕਲ ਜੀ, ਉਹ ਬਦਾਮ ਲੈਣੇ ਆ ਕਹਿੰਦੇ ਜਿਹੜੇ ਉਹ ਵੇਚਣ ਆਏ ਇੱਧਰਲੇ ਪਾਸੇ। ਤੇ ਇੱਧਰਲੇ ਪਾਸੇ ਲੰਗਰ ਹਾਲ ਹੈ, ਲੰਗਰ ਹਾਲ ਤੁਹਾਨੂੰ ਬਾਅਦ ਚੋਂ ਦਿਖਾ ਦਿੰਦੇ ਆ ਫਿਰ, ਤੇ ਪਹਿਲਾਂ ਇੱਧਰੋਂ ਦਿਖਾ ਦਈਏ ਜੀ।
ਆ ਜਾਓ ਮੰਮੀ, ਇੱਧਰ ਆ ਜਾਓ।
ਇਹ ਚੌਗਿਰਦਾ ਛੋਟਾ ਜਿਹਾ ਲੱਗਦਾ ਪਰ ਇਹਦੇ 'ਚ ਬਹੁਤ ਕੁਛ ਆ, ਮਤਲਬ ਇਸ ਚੌਗਿਰਦੇ ਦੇ ਵਿੱਚ ਮੈਨੂੰ ਐ ਲੱਗਦਾ ਵੀ ਪੰਜ ਸੱਤ ਹਜ਼ਾਰ ਬੰਦਾ ਇੱਥੇ ਹੋਣਾ ਇਸ ਟਾਈਮ। ਤੇ ਇਧਰਲੇ ਪਾਸੇ ਜੀ ਆ S T D P C O ਦੀ ਭੀੜ ਲੱਗੀ ਹੋਈ ਹੈ। ਇਹ ਕਹਿੰਦੇ ਪਾਕਿਸਤਾਨੀ ਸੌ ਕੁ ਰੁਪਇਆ ਲੈਂਦੇ ਆ ਗੱਲ ਕਰਾਉਣ ਦਾ, ਚਾਲੀ ਪੰਜਾਹ ਰੁਪਏ ਲੈਂਦੇ ਹੈਗੇ।
ਰਿਪਨ ਹੈ ਹੀ ਨਹੀਂ, ਪਹਿਲਾਂ ਇੱਥੇ ਸੀਗੇ।
ਚਲੇ ਨਾ ਗਏ ਹੁਣ। ਕੱਲ੍ਹ ਇੱਥੇ ਨਾ ਲੱਗੀ ਹੋਈ ਸੀਗੀ ਆਪਣੇ ਦੁਕਾਨ ਇੱਥੇ ਪਿਸ਼ਾਵਰੀ ਸਿੱਖ, ਉੱਥੋਂ ਪਿਸ਼ਾਵਰ ਤੋਂ ਸਮਾਨ ਵੇਚਣ ਦੇ ਲਈ ਲਿਆਏ ਸੀ ਆਪਣਾ ਜੀ।
ਓਹੋ, ਕਿਤੇ ਵੀ ਨਹੀਂ ਹੈਗੇ, ਚਲੇ ਗਏ ਰਿਪਨ ਉਹ।
ਚਲੇ ਗਏ ਹੁਣੇ, ਜਿਹਦੇ 'ਚ ਡਰਾਈ ਫਰੂਟ ਹੋਰ ਤੇ ਉਹ ਸਾਰੀਆਂ ਚੀਜ਼ਾਂ ਸੀਗੀਆਂ।
ਹਾਂ।
ਉਹ ਆਪ ਤਾਂ ਬੈਠੇ ਹੋਣੇ ਗੁਰਦੁਆਰਾ ਹਟ ਗਏ।
ਹਾਂ, ਆਮ ਤਾਂ ਨਹੀਂ ਹੈ।
ਆ ਸਾਹਮਣੇ ਵੱਡੇ ਟੈਂਟ ਲੱਗੇ ਹੁੰਦੇ ਆ ਜੀ, ਜਿਹੜੀ ਸੰਗਤ ਉਹਦੇ 'ਚ ਨਹੀਂ ਆਉਂਦੀ ਨਾ ਪ੍ਰੋਪਰ, ਮਤਲਬ ਕਮਰਿਆਂ ਦੇ ਵਿੱਚ ਜਿਹਦਾ ਰਿਹਾਇਸ਼ ਦਾ ਪ੍ਰਬੰਧ ਨਹੀਂ ਹੁੰਦਾ, ਤੇ ਉਹ ਸੰਗਤ ਜੀ ਇੱਥੇ ਵੀ ਰਹਿ ਲੈਂਦੀ ਹੈ।
ਹਾਂ, ਚਲੋ ਆ
ਇਸ ਤਰ੍ਹਾਂ ਦਾ ਵੱਡਾ ਟੈਂਟ ਟੈਂਟ ਲਾਇਆ ਹੁੰਦਾ। ਆਪਣੇ ਕਾਫੀ ਬੰਦੇ ਇਹ 'ਚ ਰਹੇ ਜੀ, ਹਨਾ? ਹੂੰ
ਇਹ ਸੇਮ ਹੀ ਹੈ ਰਿਪਨ, ਜਿਵੇਂ ਨਨਕਾਣਾ ਸਾਹਿਬ ਸੀਗਾ।
ਹਾਂਜੀ, ਇਹ ਨਨਕਾਣਾ ਸਾਹਿਬ ਤੁਹਾਨੂੰ ਸਾਰੇ ਕਿਤੇ, ਲਾਹੌਰ ਵੀ ਇਸ ਤਰ੍ਹਾਂ ਦਾ ਇਹ ਬਣਾਇਆ ਹੁੰਦਾ ਜੀ ਰਹਿਣ ਸਹਿਣ ਦਾ।
ਅਹੀਂ ਆਪਣੇ ਲਾਹੌਰ ਹੋਊਗਾ ਰਹਿਣ ਸਹਿਣ ਦਾ ਪ੍ਰਬੰਧ।
ਦੇਖੋ ਐਡਾ ਵੱਡਾ ਇੱਕ ਹਾਲ ਹੁੰਦਾ, ਤੇ ਇਹਦੇ 'ਚ ਸਾਰਾ ਇਹ ਟੈਂਟ ਸਿਟੀ ਬਣਾ ਕੇ ਦੇਖੋ ਅੰਦਰੋਂ ਐ ਸਜਾਇਆ ਹੁੰਦਾ ਹੈਗਾ, ਤੇ ਇਹਦੇ 'ਚ ਸਾਰਾ ਇਸ ਤਰ੍ਹਾਂ ਦਾ ਪ੍ਰਬੰਧ ਰੱਖਿਆ ਹੁੰਦਾ ਜੀ।
ਲਾਹੌਰ ਆਪਾਂ ਕਮਰੇ ਨਹੀਂ ਇਹਦੇ ਤੰਬੂ ਆਪਣੇ।
ਰਜਾਈਆਂ ਗੱਦੇ ਲਿਆਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਕਿਤੋਂ ਵੀ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਇਸ ਤਰ੍ਹਾਂ ਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ?
ਕਿੰਨੇ ਨੰਬਰ ਆ ਗਈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਜ਼ਿਆਦਾ ਅੰਦਰ ਤੱਕ ਤਾਂ ਨਹੀਂ ਜਾਂਦੇ, ਵੈਸੇ ਤੁਹਾਨੂੰ ਦਿਖਾਉਣਾ ਸੀਗਾ।
ਮਗਰ ਵੀਹ ਤੱਕ ਜਿਹੜੀਆਂ ਬੱਸਾਂ ਅਸੀਂ ਜਿਸ ਤਰ੍ਹਾਂ ਦੋ ਦੋ ਬੱਸਾਂ ਭਰ ਕੇ ਕਰੀ ਜਾ ਰਹੇ ਹਾਂ, ਜਿੰਨੇ ਰਾਹ ਹੈ ਨਾ, ਤੁਸੀਂ ਦੇਖਿਆ ਹੈਗਾ ਅੰਦਰ।
ਇਹ ਗੱਦੇ, ਰਜਾਈਆਂ, ਕੰਬਲ ਜੋ ਤੁਹਾਨੂੰ ਚਾਹੀਦਾ ਸਾਰਾ ਗਵਰਨਮੈਂਟ ਵੱਲੋਂ ਇੱਥੇ ਫੈਸਿਲਿਟੇਟ ਹੁੰਦਾ ਹੈਗਾ। ਤੇ ਹੁਣ ਬਾਹਰਲੇ ਪਾਸੇ ਚੱਲਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਵੀਹ ਤੱਕ ਬੱਸਾਂ ਲੱਗ ਚੁੱਕੀਆਂ ਜੇ, ਵੀਹ ਨੰਬਰ ਤੱਕ ਚਲੇ ਜਾਣ ਬਾਹਰ, ਆਪਣੀ ਬੱਸਾਂ ਤੇ ਬੈਠਣ ਜਿਹੜੇ ਵੀਹ ਤੋਂ
ਹਾਂਜੀ, ਤੇ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ, ਆਹ ਬੜੀ ਖਾਸ ਜਗ੍ਹਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ?
ਵਧੀਆ ਵਧੀਆ, ਬਹੁਤ ਵਧੀਆ ਜੀ। ਕਰ ਲੈਂਦੇ ਗੱਲਬਾਤ ਕੋਈ।
ਹਾਂਜੀ ਹਾਂਜੀ। ਤੇ ਇਹ ਬੜੀ ਖਾਸ ਥਾਂ ਹੈ ਜੀ, ਇਤਿਹਾਸ ਇੱਥੇ ਲੰਗਰ ਲੱਗਦੇ ਆ, ਤੁਹਾਨੂੰ ਦਿਖਾ ਦਾਂਗੇ।
ਇੱਥੇ ਪਕੌੜਿਆਂ ਦੇ ਲੰਗਰ, ਖੀਰ ਦਾ ਲੰਗਰ ਸਭ ਤੋਂ ਵੱਧ।
ਹੋਰ ਕਾਹਦਾ ਕਾਹਦਾ ਲੱਗਿਆ ਜੀ? ਕਾਹਦਾ ਕਾਹਦਾ ਲੰਗਰ ਸੀ ਇੱਥੇ?
ਖੀਰ ਦਾ ਲੰਗਰ ਤੇ ਇੱਕ ਪਕੌੜਿਆਂ ਦਾ ਲੰਗਰ ਸੀ ਜੀ, ਤੇ ਚਾਹ ਵੀ ਕਹਿੰਦੇ ਤੇ ਉਹਨੂੰ ਖੀਰ ਨੂੰ।
ਹਾਂਜੀ, ਇੱਥੇ ਸਭ ਤੋਂ ਵੱਧ ਭੀੜ ਰਹਿੰਦੀ ਆ ਆਹ ਜਗ੍ਹਾ ਤੇ।
ਜਿੱਥੇ ਜਿੱਥੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਵੱਧ ਭੀੜ ਰਹਿੰਦੀ ਇੱਥੇ।
ਹਾਂ ਹਾਂਜੀ,
ਜਿੱਥੇ ਵੀ ਕੋਈ ਲੰਗਰ ਹੁੰਦਾ ਨਾ, ਇਹਨਾਂ ਨੂੰ ਪਹਿਲਾਂ ਰਿਪੋਰਟ ਆ ਜਾਂਦੀ ਹੈ ਵੀ ਇੱਥੇ ਅੱਜ ਆਹ ਲੰਗਰ ਹੈ।
ਸਾਡੀ ਰਾਜੀ ਵਾਲੀ ਸੰਗਤ ਨੂੰ
ਤੇ ਉੱਥੇ ਵੀ ਆਪਣੇ ਲੰਗਰ ਹਾਲ ਦੇ ਵਿੱਚ ਵੀ ਕੱਦੂ ਦੀ ਸਬਜ਼ੀ ਬਣਨੀ ਸੀ ਕੱਲ, ਇਹਨਾਂ ਨੇ ਪਹਿਲੀ ਰਿਪੋਰਟ ਦੇ ਦਿੱਤੀ ਕੱਦੂ ਦੀ ਸਬਜ਼ੀ ਬਣੂਗੀ ਅੱਜ।
ਵੀ ਆਹ ਬਣਿਆ। ਚਲੋ ਜੀ, ਹੁਣ ਆ ਪਿਛਲੇ ਪਾਸੇ ਵੀ ਕੁਝ ਕਮਰੇ ਬਣੇ ਹੋਏ ਆ, ਤੇ ਆ ਟੈਂਟ ਹਾਲ ਦੇ ਨਾਲ ਕਮਰੇ ਦਾ ਖੈਰ ਬਹੁਤ ਜ਼ਿਆਦਾ ਇੱਥੇ, ਮਤਲਬ ਫੈਸਿਲਿਟੀ ਪੱਖੋਂ ਕਿਸੇ ਕਿਸਮ ਦੀ ਕਮੀ ਨਹੀਂ ਹੈਗੀ। ਤੇ ਪੰਜਾ ਸਾਹਿਬ 'ਚ ਤਾਂ ਕਿਉਂਕਿ ਰਿਹਾਇਸ਼ ਲਈ ਕਿਸੇ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੁੰਦੀ ਇੱਥੇ। ਪਿੱਛੇ ਇੱਕ ਸਕੂਲ ਹੈ ਪਿਛਲੇ ਪਾਸੇ ਵੀ, ਤੇ ਉਹ ਸਕੂਲ ਨੂੰ ਵੀ ਇਹਨਾਂ ਦਿਨਾਂ 'ਚ ਵਰਤ ਲਿਆ ਜਾਂਦਾ ਹੈਗਾ ਆਪਣੇ ਰਹਿਣ ਸਹਿਣ ਦੇ ਲਈ, ਸਕੂਲ ਬੰਦ ਕਰ ਦਿੰਦੇ ਆ ਜੀ। ਆਹ ਹਿੱਸਾ ਜਿੱਥੋਂ ਦੀ ਹੁਣ ਅਸੀਂ ਲੰਘ ਰਹੇ ਹਾਂ, ਇਹ ਪਿਛਲੇ ਪਾਸੇ ਸਾਰਾ ਸਕੂਲ ਦਾ ਜਿਹੜਾ ਤੁਹਾਨੂੰ ਦੱਸਿਆ ਸੀਗਾ, ਇਹ ਅਲੱਗ ਤੋਂ, ਤੇ ਇੰਨਾ ਗੁਰਦੁਆਰਾ ਸਾਹਿਬ ਦਾ ਜੀ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ? ਹਾਂਜੀ ਹਾਂਜੀ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਹਾਂ, ਸਤਿ ਸ੍ਰੀ ਅਕਾਲ। ਆ ਜਾਓ ਜੀ ਸੰਗਤ ਢੱਡਰੀਆਂ ਵਾਲੇ। ਆ ਪਿਛਲੇ ਪਾਸੇ ਸਾਰਾ ਆ ਗਿਆ ਜੀ ਲੰਗਰ ਹਾਲ ਦਾ ਏਰੀਆ।
ਕਾਫੀ ਸਾਰੀ ਸੰਗਤ ਨਾ ਵਲੌਗ ਦੇਖ ਕੇ ਐਂ ਹੁੰਦਾ ਵੀ ਪਤਾ ਲੱਗ ਜਾਂਦਾ ਵੀ ਇੱਥੇ ਆਹ ਚੀਜ਼ ਹੈ, ਇੱਥੇ ਆਹ ਚੀਜ਼ ਹੈ। ਇਹ ਵੀ ਸ਼ਾਇਦ ਬਾਅਦ ਚ ਖਰੀਦੀ ਹੋਣੀ ਗੁਰਦੁਆਰਾ ਸਾਹਿਬ ਨੇ ਜਗ੍ਹਾ, ਕਿਉਂਕਿ ਜਿੱਥੇ ਜਿੱਥੇ ਆਹ ਕੈਂਚੀ ਗੇਟ ਇਸ ਤਰ੍ਹਾਂ ਦੇ ਆਉਂਦੇ ਨਾ, ਉੱਥੋਂ ਪਤਾ ਲੱਗਦਾ ਵੀ ਇਹ ਅਲੱਗ ਇਮਾਰਤ ਸੀਗੀ। ਤੇ ਪਿਛਲੇ ਪਾਸੇ ਇੱਥੇ ਚਾਹ ਦਾ ਲੰਗਰ ਹੁੰਦਾ ਜੀ। ਇੱਥੇ ਸਵੇਰੇ ਚਾਹ ਜਲੇਬੀ ਨਾਲ ਹੋਰ ਤੇ ਨਾਲ ਪ੍ਰਸ਼ਾਦਾ ਪਾਣੀ, ਤੇ ਇੱਥੇ ਹੁੰਦਾ ਸਾਰਾ ਲੰਗਰ ਇਹ ਆ ਜਿੱਥੇ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਲੰਗਰ ਹਾਲ ਦੀ ਇਮਾਰਤ ਹੈ। ਜਿਹੜਾ ਝਰਨਾ ਜਾਂਦਾ ਸੀ ਨਾ, ਚਸ਼ਮਾ ਤੁਹਾਨੂੰ ਕਿਹਾ ਸੀ, ਉਹ ਇੱਥੋਂ ਦੀ ਵੀ ਜਾਂਦਾ, ਚਸ਼ਮੇ ਦਾ ਪਾਣੀ ਨਾ ਇੱਥੋਂ ਤੱਕ ਜਾਂਦਾ। ਆਹ ਇਮਾਰਤ ਸਾਰੀ ਇਹ ਵੀ ਦੱਸਦੇ ਉੱਨੀ ਸੌ ਪੈਂਤੀ ਦੀ ਮੇਰੇ ਖਿਆਲ 'ਚ ਇਹਨਾਂ ਨੇ ਪੜ੍ਹਿਆ ਸੀ। ਇਹ ਅੰਕਲ ਜੀ ਕਿੰਨੇ ਦੀ ਪੜ੍ਹਿਆ ਸੀ ਜਾਂ ਤੁਸੀਂ ਕਦੋਂ ਦੀ ਬਣੀ ਹੋਈ ਹੈ? ਤੁਸੀਂ ਪੱਥਰ ਲੱਗੇ ਦੇਖੇ।
ਉੱਨੀ ਸੌ ਛੱਤੀ ਦੇਖੇ ਸੀ।
ਛੱਤੀ, ਠੀਕ ਹੈ, ਉੱਨੀ ਸੌ ਛੱਤੀ ਦੀ ਬਣੀ ਹੋਈ ਜੀ, ਆਜ਼ਾਦੀ ਤੋਂ ਪਹਿਲਾਂ ਦਾ।
ਹਾਂਜੀ।
ਜਿੰਨਾ ਪੰਜਾ ਸਾਹਿਬ ਦੇ ਵਿੱਚ ਸਾਰਾ ਬਣਿਆ ਹੋਇਆ ਨਾ, ਸਾਰਾ ਜੀ ਆਜ਼ਾਦੀ ਤੋਂ ਪਹਿਲਾਂ ਦਾ ਬਣਿਆ ਹੋਇਆ ਹੈਗਾ। ਤੇ ਉਹ ਵਲੀ ਕੰਧਾਰੀ ਦੀ ਪਹਾੜੀ ਆ ਗਈ ਜੀ, ਜਿਹੜੀ ਤੁਹਾਨੂੰ ਇੱਥੋਂ ਸਾਹਮਣੇ ਦਿਖ ਰਹੀ ਹੈ ਨਾ, ਉਹ ਵਲੀ ਕੰਧਾਰੀ ਦੀ ਪਹਾੜੀ ਹੈਗੀ ਤੇ ਉੱਥੇ ਜਾਂਦੀ ਹੁੰਦੀ ਹੈ ਸੰਗਤ, ਇੱਥੋਂ ਦਿਖਦੀ ਹੈਗੀ ਇਹ ਗੁਰਦੁਆਰਾ ਸਾਹਿਬ ਤੋਂ। ਤੇ ਇੱਧਰ ਸਾਹਮਣੇ ਆ ਗਿਆ ਚਾਹ ਦਾ ਲੰਗਰ, ਇਹ ਹਰ ਸਾਲ ਇੱਥੇ ਹੀ ਹੁੰਦਾ ਹੈਗਾ ਜਿਹੜਾ ਇਹ ਲੰਗਰ ਲਾਇਆ ਜਾਂਦਾ, ਸੰਗਤ ਇੱਥੇ ਬੈਠ ਕੇ ਛਕਦੀ ਹੈ। ਆਪਾਂ ਲੰਗਰ ਛਕਣਾ ਹੁਣ? ਚਲੋ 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 ਲੰਗਰ ਛਕ ਕੇ ਆਈਏ।
ਹਾਂਜੀ। ਮੈਨੂੰ ਲੱਗਦਾ ਦਰਵਾਜ਼ਾ ਬੰਦ ਹੈ।
ਨਾ ਦਰਵਾਜ਼ੇ ਬੰਦ ਨੇ,
ਨਹੀਂ, ਪਰ ਸਾਡੀ ਸੰਗਤ ਨੂੰ ਚੋਰ ਮੋਰੀਆਂ ਦਾ ਵੀ ਪਤਾ ਹੈ, ਕੱਲ ਵੀ ਦਰਵਾਜ਼ਾ ਬੰਦ ਸੀ।
ਲੰਘ ਲੰਘ ਜਾਂਦੇ ਆ।
ਮੈਂ ਤਾਂ ਕਹਿੰਦੀ ਇਹਨਾਂ ਤੋਂ ਹੀ ਲੈ ਲੈਣੇ ਆ ਰਿਪਨ, ਇਹ ਬੱਸਾਂ 'ਚ ਜਾਣ ਜਾ ਰਹੇ ਆ ਆਪਣੇ ਪ੍ਰਸ਼ਾਦਾ।
ਕੀ? ਅੱਛਾ, ਪ੍ਰਸ਼ਾਦਾ ਪੈਕ ਹੋ ਕੇ ਜਾ ਰਹੇ।
ਹੂੰ, ਖੁੱਲ ਗਿਆ ਜੀ, ਚਲੋ ਚਲੋ ਆਜੋ ਫਿਰ।
ਚਲੋ ਚਲੋ ਚਲੋ।
ਤੁਸੀਂ ਜਾਓ ਮੰਮੀ, ਅਸੀਂ ਲਿਆਉਂਦੇ ਹਾਂ ਪਲੇਟਾਂ। ਧਿਆਨ ਨਾਲ, ਧਿਆਨ ਨਾਲ, ਕਾਹਲੀ ਦੇ ਚੱਕਰ 'ਚ ਸਲਿੱਪ ਨਾ ਕਰ ਜੇ।
ਐਤਕੀ ਇਹ ਸਾਰੇ ਦਰਸ਼ਨ ਕਰਾਏ ਆ ਨਾਲ ਬੇਬੇ ਬਾਪੂ ਨੂੰ ਸਾਰੀਆਂ ਚੀਜ਼ਾਂ ਦੱਸ ਕੇ।
ਤੁਸੀਂ ਜਾਓ ਜਾਓ ਜਾਓ, ਅੰਦਰ ਜਾਓ, ਅਸੀਂ ਲਿਆਉਂਦੇ। ਜਾਓ ਲਿਓ,
ਇੱਥੇ ਅੱਜ ਸਾਡਾ ਦੂਜਾ ਦਿਨ ਹੈ ਪੰਜਾ ਸਾਹਿਬ 'ਚ।
ਜਾਓ, ਜਗ੍ਹਾ ਤਾਂ ਰੋਕੋ, ਵੜਨ ਨਹੀਂ ਦੇਣਾ ਉਹਨਾਂ ਨੂੰ।
ਤੇ ਲਓ ਮੈਂ ਤੁਹਾਨੂੰ ਅੰਦਰਲੇ ਪਾਸੇ ਲੰਗਰ ਹਾਲ ਦੇ ਕਰਾ ਦਾਂ ਦਰਸ਼ਨ। ਧੱਕਾ ਬੜਾ ਪੈ ਰਿਹਾ ਜੀ। ਅੰਦਰਲੇ ਪਾਸੇ ਸਾਕਾ ਪੰਜਾ ਸਾਹਿਬ ਦੀ ਵੀ ਲੱਗੀ ਹੋਈ ਹੈ।
ਚਾਰ ਪੰਜ ਫੜਾ ਦੋ ਡੈਡੀ।
ਦਰਵਾਜ਼ੇ ਬੰਦ ਹੋ ਗਏ ਜੀ, ਜਗ੍ਹਾ ਵੀ। ਲਓ ਜੀ ਦਰਵਾਜ਼ੇ ਖੁੱਲ ਗਏ ਨੇ ਤੇ ਤੁਹਾਨੂੰ ਕਰਾ ਦਈਏ ਸਭ ਤੋਂ ਪਹਿਲਾਂ ਤਾਂ ਦਰਸ਼ਨ ਲੰਗਰ ਹਾਲ ਦੇ। ਤੇ ਉਹ ਸਾਹਮਣੇ ਤਸਵੀਰ ਲੱਗੀ ਹੋਈ ਹੈ ਸਾਕਾ ਪੰਜਾ ਸਾਹਿਬ ਦੀ, ਤੇ ਜਦੋਂ ਪੰਜਾ ਸਾਹਿਬ ਦਾ ਸਾਕਾ ਹੋਇਆ ਸੀਗਾ।
ਸਾਕਾ ਨਨਕਾਣਾ ਤੇ ਸਾਕਾ ਪੰਜਾ ਸਾਹਿਬ, ਇਹ ਦੋਨੇ ਮਤਲਬ ਮੇਨ ਹੈ ਸਿੱਖ ਹਿਸਟਰੀ ਦੇ ਵਿੱਚ।
ਸਾਡੇ ਨਾਲ ਦੇ ਰੁਲ
ਤੇ ਇਹ ਲੰਗਰ ਹਾਲ ਆ। ਪ੍ਰਸ਼ਾਦੇ ਛਕ ਲਈਏ ਜੀ ਹੁਣ, ਪ੍ਰਸ਼ਾਦੇ ਛਕ ਕੇ ਫੇਰ ਆਪਾਂ ਬਾਹਰਲੇ ਪਾਸੇ ਚੱਲਾਂਗੇ ਤੇ ਫੇਰ ਤੁਹਾਨੂੰ ਹੋਰ ਬਾਹਰਲੇ ਪਾਸੇ ਹੁਣ ਦਰਸ਼ਨ ਕਰਾਵਾਂਗੇ। ਜਿਹੜੇ ਹਿਸਾਬ ਦੀ ਸੰਗਤ ਹੈ ਨਾ, ਜਿਵੇਂ ਹੁਣ ਤੁਹਾਨੂੰ ਮੈਂ ਦੱਸ ਰਿਹਾ ਸੀ, ਸਾਰਾ ਇਹ ਪੁਰਾਤਨ ਬਣਿਆ ਹੋਇਆ ਹੈਗਾ ਤੇ ਸੰਗਤ ਕਰਕੇ ਲੰਗਰ ਹਾਲ ਦੀ ਵੀ ਕਪੈਸਿਟੀ ਹੈ ਜਿਹੜੀ ਘੱਟ ਹੈ, ਮਤਲਬ ਜ਼ਿਆਦਾ ਚਾਹੀਦੀ ਹੈ ਨਾ, ਤਾਂ ਕਰਕੇ ਮਤਲਬ ਸੰਗਤ ਹੁਣ ਦਿਨੋਂ ਦਿਨ ਵੱਧ ਆਉਣ ਆਉਣੀ ਸ਼ੁਰੂ ਹੋ ਗਈ, ਵੱਧ ਆਉਂਦੀ ਹੈ ਤੇ ਸਪੇਸ ਦੀ ਥੋੜ੍ਹੀ ਜਿਹੀ ਵੱਧ ਲੋੜੀਂਦੀ ਆ ਹੁਣ, ਮਤਲਬ ਵੱਧ ਖੁੱਲ੍ਹਾ ਹੋਣਾ ਚਾਹੀਦਾ ਹੈਗਾ।
ਬਹਿ ਜਾਓ, ਬਹਿ ਜਾਓ, ਤੁਸੀਂ ਤਾਂ ਬਹਿ ਜਾਓ। ਮੈਂ ਬਹਿ ਜਾਓ, ਇੱਥੇ ਬਹਿ ਜਾਓ। ਮੰਮੀ, ਉਹ ਉੱਥੇ ਉੱਥੇ ਪਵਾ ਲੈ।
ਹੌਲੀ ਹੌਲੀ ਗੁਰੂ ਸਾਹਿਬ ਆਪੇ ਕਰਨਗੇ ਕਿਰਪਾ, ਆਪੇ ਵੱਧਦਾ ਜਾਊ ਜਿਉਂ ਜਿਉਂ ਸੰਗਤਾਂ ਦੇ ਦਰਸ਼ਨਾਂ ਲਈ ਵੱਧ ਆਉਣ ਲੱਗ ਗਈਆਂ ਪਹਿਲਾਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਲਓ ਜੀ, ਬੈਠ ਗਈ ਆ ਹੁਣ, ਪ੍ਰਸ਼ਾਦੇ ਛਕੀ ਗਿਆ। ਪ੍ਰਸ਼ਾਦਾ ਪਾਣੀ ਛਕ ਲਿਆ ਜੀ ਤੇ ਹੁਣ ਅਸੀਂ ਚੱਲੇ ਹਾਂ ਦੁਬਾਰਾ ਗੁਰਦੁਆਰਾ ਸਾਹਿਬ ਦੇ ਵੱਲ ਹੀ। ਉਧਰਲੇ ਪਾਸੇ ਸੰਗਤ ਦਾ ਜਿਹੜਾ ਉਹ ਤੁਹਾਨੂੰ ਸਾਰਾ ਦਿਖਾਉਂਦੇ ਆ, ਹੋਰ ਕਿਸ ਤਰ੍ਹਾਂ ਦੇ ਜਿਹੜੇ ਪੰਜਾ ਸਾਹਿਬ ਦੇ ਵਿੱਚ ਰਹਿਣ ਸਹਿਣ ਹੈਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਸਫ਼ਰ ਅੱਗੇ ਵਧਾਉਣਾ ਜੀ। ਅੱਜ ਸੰਗਤ ਸਾਰੀ ਕਰਤਾਰਪੁਰ ਸਾਹਿਬ ਨੂੰ ਜਾ ਰਹੀ ਹੈ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਇੱਥੋਂ ਜਥਾ ਰਵਾਨਾ ਹੋ ਰਿਹਾ ਹੈਗਾ ਤੇ ਉਧਰ ਵੱਲ ਨੂੰ ਨਾਲ ਨਾਲ ਜਾਵਾਂਗੇ।
ਅਰੇ ਹੁਣ ਕੋਈ ਨਹੀਂ ਆਉਂਦਾ ਜਦੋਂ ਰਿਪਨ ਨੂੰ।
ਦੁਬਾਰਾ ਦੂਜੇ ਪਾਸੇ ਪਰਕਰਮਾ ਵਾਲੀ ਸਾਈਡ ਆ ਗਏ ਜੀ ਅਸੀਂ ਹੁਣ। ਸੀ ਜੀ ਆਪਣਾ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਪਾਕਿਸਤਾਨ ਦਾ ਜਿਹੜਾ ਦਰਸ਼ਨ ਦਿਦਾਰੇ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ, ਤੇ ਵਲੌਗ ਤੁਹਾਡੇ ਤੱਕ ਪਾਕਿਸਤਾਨ ਦੇ ਗੁਰਧਾਮਾਂ ਦੇ ਪਹੁੰਚਦੇ ਰਹਿਣਗੇ। ਜਿਵੇਂ ਸ਼ੁਰੂ 'ਚ ਦੱਸਦੇ ਸੀ, ਕੁਝ ਦਿਨ ਅਸੀਂ ਅਜੇ ਜਥੇ ਦੇ ਨਾਲ ਆ ਤੇ ਪਰਿਵਾਰ ਦੇ ਨਾਲ ਆ, ਸਾਰਾ ਇਹ ਦੇਖਣਾ ਹੈਗਾ, ਦਰਸ਼ਨ ਕਰਨੇ, ਨਾਲ ਤੁਹਾਨੂੰ ਦਿਖਾਉਣਾ। ਉਸ ਤੋਂ ਬਾਅਦ ਬਾਈ ਨਾਸਰ ਹੋਣਾ ਨਾਲ, ਵਿਕਾਸ ਹੋਣਾ ਨਾਲ ਫਿਰ ਪੰਜਾਬ ਦੇ ਜਿਹੜੇ ਰੰਗ ਆ ਉਹ ਦੇਖਣੇ, ਉਹ ਘੁੰਮਣਾ ਫਿਰਨਾ ਹੈਗਾ। ਜੁੜੇ ਰਹੇ ਤੁਸੀਂ ਆਪਣੇ ਸਫ਼ਰ ਨਾਲ ਪਾਕਿਸਤਾਨ ਤੋਂ। ਮਿਲਦੇ ਹਾਂ ਜੀ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।